ਕਿ ਉਸ ਗ੍ਰੰਥੀ ਸਿੰਘ ਨੂੰ ਇਸ ਗੁਰੂ ਘਰ ਤੋਂ ਕੱਢ ਦਿੱਤਾ ਗਿਆ ਹੈ।
ਇੱਕ ਵੀਡੀਓ ਇਹ ਆ ਜੀ, ਜਿਹੜਾ ਬਾਬਾ ਜੀ ਸਾਡੇ ਤੇ ਐਲੀਗੇਸ਼ਨ ਲਾ ਰਹੇ ਆ ਵੀ ਸਾਨੂੰ ਗੁਰੂ ਘਰੋਂ ਕੱਢਿਆ ਗਿਆ।
ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਗੁਰਸਿੱਖ ਹੈ ਨਹੀਂ ਜਿਹੜਾ ਮਹਾਰਾਜ ਦਾ ਪ੍ਰਕਾਸ਼ ਗ੍ਰੰਥੀ ਸਿੰਘ ਨਾ ਕਰਾ ਸਕੇ?
ਤੇ ਉਹ ਨੌਂ ਵਜੇ ਸਾਡੇ ਕੋਲ ਗਿਆ, ਸਾਨੂੰ ਕੋਈ ਦੱਸ ਕੇ ਨਹੀਂ ਗਿਆ। ਰਾਤ ਨੂੰ ਨੌਂ ਦਸ ਤੋਂ ਬਾਅਦ ਗਿਆਰਾਂ ਵਜੇ ਆਏ ਉਹ।
ਚਾਹੀਦੀ।
ਤੁਹਾਡੇ ਪਿੰਡ ਤੇ ਬਹੁਤ ਵੱਡਾ ਐਲੀਗੇਸ਼ਨ ਹੈ ਇਸ ਚੀਜ਼ ਦਾ ਕਿ ਤੁਹਾਡੇ ਪਿੰਡ ਦੇ
ਸੰਗਤ ਮੂਹਰੇ ਹੱਥ ਬੰਨ੍ਹ ਕੇ ਜੋੜਤੀ ਹੈ, ਬੇਨਤੀ ਹੈ ਜੀ ਵੀ ਕੋਈ ਉਹਨੂੰ ਪੈਸਾ ਨਾ ਦਿਓ।
ਦੇਖੋ, ਸਾਡੇ ਪਿੰਡ ਦੇ ਲਾਹਨਤਾਂ ਪੈ ਰਹੀਆਂ, ਅਸੀਂ ਮੰਨ ਲਓ ਗੁਨਾਹਗਾਰ ਹਾਂ। ਪੱਖ ਲੈਣ ਦਾ ਤਾਂ ਫਰਜ਼ ਸੀਗਾ ਤੁਹਾਡਾ।
ਐਡਾ ਵੱਡਾ ਕੰਮ ਤੁਹਾਡੇ ਪਿੰਡ ਹੋਇਆ, ਵੀਡੀਓ ਵਾਇਰਲ ਹੋਈ ਤੇ ਸ਼੍ਰੋਮਣੀ ਕਮੇਟੀ ਆਈ ਵੀ ਨਹੀਂ।
ਨਹੀਂ ਜੀ, ਨਹੀਂ, ਉਹਦੀ ਵੱਡੀ ਗਲਤੀ ਨੇ ਜੀ, ਕਿਉਂ ਕਹਿ ਰਹੇ ਜਦੋਂ ਆਏ ਹੀ ਨਹੀਂ ਹੈ। ਨਾ ਕਰਦਾ ਸਗੋਂ ਉਲਟਿਆ ਉਹਨਾਂ ਤੇ ਕਮੇਟੀ ਦੇ ਦੋਸ਼ ਲੱਗਣਾ ਸੀ ਵੀ ਇਹ ਅੱਗੇ ਆਉਂਦੇ ਸੀ ਜੀ, ਕਿਉਂ ਨਹੀਂ ਆਏ।
ਸਾਨੂੰ ਇਹਦਾ ਬਹੁਤ ਦੁੱਖ ਆ, ਇਹ ਸਾਡੀ ਜਾਨ ਨੂੰ ਵੱਧ ਕੇ ਪਿਆਰੇ ਪੰਜ ਕਟਾਰ ਜਿਹੜੀ ਉਹ ਮਹਾਰਾਜ ਦੀ ਤਾਗਿਆ ਦੇ ਵਿੱਚ ਬਹਿ ਕੇ ਜਦੋਂ ਮਹਾਰਾਜ ਦੇ ਤੜਕੇ ਅੰਮ੍ਰਿਤ ਵੇਲੇ ਅਰਦਾਸ ਬੇਨਤੀ ਹੁਕਮਨਾਮਾ ਹੁੰਦਾ, ਉਦੋਂ ਬਾਅਦ ਚ ਉਹਨੇ ਆਹੀ ਬਚਨ ਬੋਲਣੇ ਹੁੰਦੇ। ਫਿਰ ਇੱਕ ਭੈਣ ਸਾਡੀ ਬੀਬੀ ਅੰਮ੍ਰਿਤ ਛਕਿਆ, ਉਹ ਉੱਠ ਕੇ ਬਾਹਰ ਆ ਕੇ ਕਹਿੰਦੀ, ਬਾਬਾ ਜੀ ਤੁਸੀਂ ਕੀ ਬੋਲਦੇ ਹੋ? ਕਹਿੰਦਾ ਚੱਲ ਚੱਲ ਭਾਈ ਤੂੰ ਪਰੇ।
ਅੱਛਾ, ਉਹ ਉਧਰ ਬਾਥਰੂਮ ਆ, ਉੱਥੋਂ ਨਹਾ ਕੇ ਆ ਰਿਹਾ ਉਹ, ਤੇ ਮੋਢੇ ਤੇ ਉਹਦੇ ਹੱਥ ਧਰਿਆ ਗਾ, ਕਿਰਪਾਨ ਉਹਦੇ ਪਾਈ ਨਹੀਂ।
ਕੀ ਸਬੂਤ ਆ ਤੁਹਾਡੇ ਕੋਲ?
ਸਾਡੇ ਕੋਲ ਹੈਗਾ ਵੀਡੀਓ ਹੈਗਾ।
ਵੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਵੀ ਆਹ ਵੀ ਵੀਡੀਓ ਜ਼ਰੂਰ ਝਾਕ ਮਾਰਿਆ ਜਾਵੇ ਵੀ ਇੱਥੇ ਗ੍ਰੰਥੀ ਸਿੰਘ ਸਹੀ ਆ ਜਾਂ।
ਆਪਾਂ ਉਸ ਪਿੰਡ ਦੇ ਵਿੱਚ ਪਹੁੰਚੇ ਆ ਕੋਟੜਾ ਕੌੜਾ, ਜਿਹੜੇ ਕਿ ਜਿਹੜੇ ਪਿੰਡ ਦੀ ਇੱਕ ਵੀਡੀਓ ਵਾਇਰਲ ਹੁੰਦੀ ਸੀ ਕਿ ਗ੍ਰੰਥੀ ਸਿੰਘ ਅਪਾਹਜ ਖੁਦ ਇੱਕ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਸਨ ਤੇ ਪਿੰਡ ਵਾਲਾ ਕੋਈ ਵੀ ਗੁਰਸਿੱਖ ਜਿਹੜਾ ਜਾਂ ਕੋਈ ਹੋਰ ਉਹਦੇ ਨਾਲ ਸੇਵਾ ਨਹੀਂ ਕਰਵਾ ਰਿਹਾ ਸੀ। ਪਰ ਉਸ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਹੋਈ ਕਿ ਉਸ ਗ੍ਰੰਥੀ ਸਿੰਘ ਨੂੰ ਇਸ ਗੁਰੂ ਘਰ ਤੋਂ ਕੱਢ ਦਿੱਤਾ ਗਿਆ। ਇਹ ਗ੍ਰੰਥੀ ਸਿੰਘ ਇਲਜ਼ਾਮ ਲਾ ਰਿਹਾ ਕਿ ਮੈਨੂੰ ਉਸ ਗੁਰੂ ਘਰ ਤੋਂ ਕੱਢ ਦਿੱਤਾ ਗਿਆ ਜਾਂ ਮੈਂ ਹਿਸਾਬ ਕਰਕੇ ਉੱਥੋਂ ਆ ਗਿਆ। ਕੀ ਗੱਲ ਹੋਈ ਹੈ ਕਿ ਜਦੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਕੁਛ ਹੀ ਸਮੇਂ ਬਾਅਦ ਉਸ ਗ੍ਰੰਥੀ ਸਿੰਘ ਨੂੰ ਇਸ ਗੁਰੂ ਘਰ ਤੋਂ ਨਵੀਂ ਜਿਹੜੀ ਕਮੇਟੀ ਬਣੀ ਜਾਂ ਪੁਰਾਣੀ ਕਮੇਟੀ ਜਾਂ ਜੋ ਵੀ ਹੈ, ਉਹਦੇ ਵੱਲੋਂ ਇਸ ਗੁਰੂ ਘਰ ਤੋਂ ਕੱਢ ਦਿੱਤਾ ਗਿਆ। ਅਸਲ ਦੇ ਵਿੱਚ ਹੋਇਆ ਕੀ ਹੈ, ਕੋਟੜਾ ਕੌੜਾ ਪਿੰਡ ਦੇ ਵਿੱਚ ਪਹੁੰਚੇ ਹਾਂ, ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿੱਥੋਂ ਉਹ ਵੀਡੀਓ ਜਿਹੜੀ ਉਹ ਵਾਇਰਲ ਹੁੰਦੀ ਹੈ ਤੇ ਉਸ ਤੋਂ ਬਾਅਦ ਉਹਨੂੰ ਕਿਉਂ ਕੱਢ ਦਿੱਤਾ ਗਿਆ ਇਸ ਗੁਰੂ ਘਰ ਤੋਂ। ਆਪਾਂ ਉਹ ਤਸਵੀਰਾਂ ਵੀ ਜਿਹੜੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਉਸ ਅੰਦਰ ਗੁਰੂ ਘਰ ਦੇ ਵਿੱਚ ਆ, ਇਹੀ ਉਹ ਅ, ਪੌੜੀਆਂ ਸੀ ਜਿੱਥੋਂ ਕਿ ਉਹ ਇੱਕ ਜਿਹੜੀ ਵੀਡੀਓ ਵਾਇਰਲ ਹੋਈ, ਤੁਹਾਨੂੰ ਨਾਲ ਨਾਲ ਦਿਖਾ ਵੀ ਦਿੰਦੇ ਆ ਕਿ ਉਹ ਇਸੇ ਪੌੜੀਆਂ ਤੋਂ ਲਿਆ ਕੇ ਇੱਥੇ ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਕਰਨ ਦੇ ਜਿਹੜੇ ਸਵੇਰ ਸਵੇਰ ਕਰ ਰਹੇ ਸੀ ਤੇ ਕੋਈ ਵੀ ਪਿੰਡ ਦਾ ਸੇਵਾਦਾਰ ਨਹੀਂ ਸੀ ਤੇ ਉਧਰਲੇ ਪਾਸੇ ਕੈਮਰਾ ਲੱਗਿਆ ਹੋਇਆ, ਉਸ ਕੈਮਰੇ ਦੇ ਵਿੱਚੋਂ ਜਿਹੜੀ ਇਹ ਸਾਰੀ ਚੀਜ਼ ਕੈਦ ਹੁੰਦੀ ਆ, ਕੌਣ ਵੀਡੀਓ ਵਾਇਰਲ ਕਰਦਾ, ਕਿਵੇਂ ਵੀਡੀਓ ਵਾਇਰਲ ਹੁੰਦੀ ਆ ਤੇ ਉਹ ਜਿਹੜੀ ਲੋਕਾਂ ਤੱਕ ਪਹੁੰਚਦੀ ਹੈ ਤੇ ਜਦੋਂ ਲੋਕਾਂ ਤੱਕ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਉਹ ਇਸੇ ਗੁਰੂ ਘਰ ਦੀ ਜਿਹੜੀ ਸੇਵਾ ਕਰਦੇ ਸੀ ਤੇ ਇਹ ਇਲਜ਼ਾਮ ਲੱਗਦੇ ਕਿ ਇੱਥੋਂ ਉਹ ਗ੍ਰੰਥੀ ਸਿੰਘ ਨੂੰ ਕੱਢ ਦਿੱਤਾ ਗਿਆ। ਹੁਣ ਪਿੰਡ ਇੱਥੇ ਆਪਾਂ ਗੱਲਬਾਤ ਕੀਤੀ ਆ, ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਉਂ ਤੁਸੀਂ ਇਸ ਗੁਰੂ ਘਰ ਦੇ ਵਿੱਚ ਉਸ ਗ੍ਰੰਥੀ ਸਿੰਘ ਨੂੰ ਜਿਹੜਾ ਉਹ ਕੱਢ ਦਿੱਤਾ ਗਿਆ।
ਆਪਾਂ ਗ੍ਰੰਥੀ ਸਿੰਘ ਦੀ ਵੀਡੀਓ ਕੀਤੀ ਸੀ, ਪਰ ਇਸ ਗੁਰੂ ਘਰ ਦੇ ਵਿੱਚ ਆਉਣ ਦਾ ਇੱਕ ਮਕਸਦ ਸੀਗਾ ਮੇਰਾ ਕਿ ਮੈਂ ਪੁੱਛਣਾ ਚਾਹੁੰਦਾ ਸੀਗਾ ਕਿ ਗੁਰੂ ਘਰ ਦੇ ਵਿੱਚ ਕੀ ਇਹੋ ਜਿਹਾ ਜਾਂ ਪਿੰਡ ਦੇ ਵਿੱਚ ਕੋਈ ਨਹੀਂ ਹੈਗਾ ਕਿ ਜਿਹੜਾ ਗ੍ਰੰਥੀ ਸਿੰਘ ਨਾਲ ਆ ਕੇ ਸੇਵਾ ਕਰਾ ਸਕੇ? ਕਮੇਟੀ ਵਾਲੇ ਜਾਂ ਪਿੰਡ ਦੀਆਂ ਭੈਣਾਂ, ਬੀਬੀਆਂ, ਬਜ਼ੁਰਗ ਭਾਈ ਸਾਡੇ ਸਾਰੇ ਖੜੇ ਹੋਏ ਨੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਭ ਤੋਂ ਪਹਿਲਾਂ ਤਾਂ ਇਹੀ ਸਵਾਲ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਗੁਰਸਿੱਖ ਹੈ ਨਹੀਂ ਜਿਹੜਾ ਮਹਾਰਾਜ ਦਾ ਪ੍ਰਕਾਸ਼ ਗ੍ਰੰਥੀ ਸਿੰਘ ਨਾਲ ਕਰਾ ਸਕੇ?
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਵੀ ਦਾਸ ਵੱਲੋਂ ਨਾ ਜੋ ਸੇਵਾ ਨਿਭਾਈ ਜਾਂਦੀ ਆ, ਤਕਰੀਬਨ ਚੌਵੀ ਤਰੀਕ ਦੀ ਦਾਸ ਨੇ ਸੇਵਾ ਸਾਂਭੀ ਹੈ, ਕਮੇਟੀ ਨੇ ਸੇਵਾ ਸਾਂਭੀ ਆ। ਪਿਆਰੋ, ਬਹੁਤ ਗੁਰਸਿੱਖ ਹੈ, ਪਰ ਇੱਥੇ ਪਹਿਲਾਂ ਧੜੇਬੰਦੀਆਂ ਸੀ, ਰਾਜਨੀਤਿਕ ਸੀ, ਜੋ ਅੱਜ ਵੀ ਸਾਡੇ ਨਾਲ ਲੱਤਾਂ ਖਿੱਚ ਰਹੇ ਆ। ਜੋ ਬਾਬਾ ਜੀ ਨੇ ਦੋਸ਼ ਲਾਏ ਆ ਸਾਡੇ ਤੇ ਵੀ ਗੁਰੂ ਘਰ ਦੇ ਵਜ਼ੀਰ ਕੱਢੇ ਗਏ ਆ, ਉਹ ਅਸੀਂ ਕਮੇਟੀ ਦੇਣਦਾਰ ਆ। ਤੇ ਦੂਸਰਾ ਇਹ ਹੈ ਵੀ ਜਿਹੜੀ ਪੁਰਾਣੀ ਕਮੇਟੀ ਸੀ ਉਹਨਾਂ ਦੇ ਵੀਡੀਓ ਵੀ ਬਣੀ ਪਈ ਆ ਬਕਾਇਦਾ ਕੈਮਰਿਆਂ 'ਚ, ਵੀ ਉਹਨਾਂ ਦੇ ਥਰੂ ਵੀ ਗਏ ਆ, ਵੀ ਜਦੋਂ ਵੀ ਗਏ ਆ ਉਹਨਾਂ ਨੂੰ ਦੱਸ ਕੇ।
ਆਪਾਂ ਉਸ ਚੀਜ਼ ਤੇ ਆਉਣੇ ਆ। ਪਹਿਲਾਂ ਮੈਨੂੰ ਇਹ ਦੱਸੋ ਵੀ ਕੀ ਪਿੰਡ ਦੇ ਵਿੱਚ ਕੋਈ ਵੀ ਇਦਾਂ ਦਾ ਨਹੀਂ ਸੀਗਾ ਕਿ ਜਿਹਨੇ ਗ੍ਰੰਥੀ ਸਿੰਘ ਨਾਲ ਆ ਕੇ ਸੇਵਾ ਨਹੀਂ ਕਰਾਈ? ਉਹਨਾਂ ਨੂੰ ਪਤਾ ਤੁਹਾਨੂੰ ਪਿੰਡ ਵਾਲਿਆਂ ਨੂੰ ਕਿ ਸਾਡੇ ਪਿੰਡ ਦਾ ਗ੍ਰੰਥੀ ਸਿੰਘ ਅਪਾਹਜ ਹੈਗਾ, ਉਹ ਮੌਕੇ ਤੇ ਸੇਵਾ ਨਹੀਂ ਕਰ ਸਕਦਾ, ਕੱਲਾ ਜਾਣਾ, ਉਹਦੇ ਨਾਲ ਕੋਈ ਸੇਵਾਦਾਰ ਨਹੀਂ ਸੀਗਾ ਜਾਂ ਨਹੀਂ ਆਉਂਦੇ ਸੁਬਾਹ?
ਸੇਵਾਦਾਰ ਹੈਗੇ ਸੀਗੇ ਜੀ, ਆਉਂਦੇ ਸੀਗੇ।
ਹੂੰ
ਜਿਹੜੇ ਮਤਲਬ ਪਹਿਲਾਂ ਦੇ ਪ੍ਰਧਾਨ ਸੀਗੇ ਉਹਨਾਂ ਦਾ ਕਰਕੇ ਬਹੁਤੇ ਗੁਰਸਿੱਖ ਨਹੀਂ ਸੀ ਆਉਂਦੇ।
ਨਹੀਂ, ਫਿਰ ਪ੍ਰਧਾਨਗੀ ਦਾ ਰੌਲਾ ਹੋ ਗਿਆ, ਗੁਰੂ ਗ੍ਰੰਥ ਸਾਹਿਬ ਦਾ ਕੋਈ ਰੌਲਾ ਨਹੀਂ? ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਕੋਈ ਪਿਆਰ ਨਹੀਂ ਹੈ ਕਿਸੇ ਦਾ?
ਪਿਆਰ ਹੈਗਾ ਜੀ। ਜਦੋਂ ਇੱਥੇ ਆ ਕੇ ਬੰਦੇ ਨੇ ਆਰਡਰ ਕਰਨਾ, ਦੇਖੋ ਦੇਹਧਾਰੀ ਨੂੰ ਮੰਨਦਾ ਜਿਹੜਾ ਬੰਦਾ, ਉਹ ਆ ਕੇ ਸਾਡੇ ਤੇ ਹੁਕਮ ਕਰੇ ਵੀ ਇੱਥੋਂ ਆਹ ਨਹੀਂ ਆਹ ਕਰਨਾ, ਉੱਥੋਂ ਆਹ ਨਹੀਂ ਉਹ ਕਰਨਾ। ਚਲੋ ਜਿੰਨਾ ਸਾਡਾ ਟਾਈਮ ਲੱਗਦਾ ਸੀ ਅਸੀਂ ਆਉਂਦੇ ਸੀ।
ਹੂੰ
ਤੇ ਦੂਸਰੀ ਬੇਨਤੀ ਇਹ ਆ ਸੰਗਤ ਨੂੰ ਵੀ ਜਿੰਨਾ ਵੀ ਸਾਨੂੰ ਸਮੱਤ ਬਖਸ਼ਣੀ ਆ ਗੁਰੂ ਸਾਹਿਬ ਨੇ ਬਖਸ਼ਣੀ ਆ, ਜੋ ਗੁਰੂ ਘਰ ਦੇ ਵਜ਼ੀਰ ਤੋਂ ਅਸੀਂ ਸਿੱਖਦੇ ਆ।
ਹੂੰ
ਮੇਨ ਗੱਲ ਇਹ ਆ ਵੀ ਗੁਰੂ ਘਰ ਦੇ ਵਜ਼ੀਰ ਤੋਂ ਹੀ ਸਿੱਖਦੇ ਆ। ਵੀ ਗੁਰੂ ਘਰ ਦੇ ਵਜ਼ੀਰ ਸਾਡੇ ਤੇ ਲਾਹਨਤਾਂ ਲਾ ਰਹੇ ਆ ਵੀ ਇਹਨਾਂ ਨੇ ਇਹ ਕੰਮ ਕੀਤਾ, ਵੀ ਗੁਰੂ ਘਰ ਦੀ ਕਮੇਟੀ ਨੇ ਸਾਨੂੰ ਗੁਰੂ ਘਰ ਚੋਂ ਕੱਢਿਆ। ਦਾਸ ਦੀ ਬੇਨਤੀ ਇਹੀ ਆ ਵੀ ਬਾਰ-ਬਾਰ ਦਾਸ ਨੂੰ ਬਹੁਤੀ ਮੱਤ ਤਾਂ ਨਹੀਂ ਹੈਗੀ, ਵੀ ਸਾਡੇ ਤੇ ਵੀਡੀਓ ਵੀ ਵਾਇਰਲ ਹੋਈ ਹੈ, ਜਿਹੜੇ ਪਿਆਰੇ ਉਹਨੂੰ ਸੇਵਾ ਦੇ ਕੇ ਗਏ ਆ, ਭੇਟਾ ਦੇ ਕੇ ਗਏ ਆ, ਉਹ ਗੁਪਤ ਦੇ ਕੇ ਗਏ ਆ, ਉਹ 'ਚ ਸਾਡੀ ਕਮੇਟੀ ਦਾ ਕੋਈ ਰੋਲ ਨਹੀਂ। ਉਹ ਬਾਬੇ ਨੇ ਇਹ ਵੀ ਕਿਹਾ ਸਾਨੂੰ ਵੀ ਤੁਸੀਂ ਕੀ ਲੈਣਾ ਦੇਣਾ, ਸਾਨੂੰ ਕੋਈ ਸੇਵਾ ਦੇ ਕੇ ਜਾਂਦਾ ਨਹੀਂ ਦੇ ਕੇ ਜਾਂਦਾ।
ਹੂੰ ਤੁਸੀਂ ਤੁਸੀਂ ਵੀ ਇਸ ਨਗਰ ਤੋਂ?
ਹਾਂਜੀ ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਜੀ, ਫਤਿਹ। ਕੀ ਮਤਲਬ ਕਿ ਪਿੰਡ ਦੇ ਵਿੱਚ ਪਹਿਲੀ ਗੱਲ ਤੇ ਕੋਈ ਸੇਵਾਦਾਰ ਨਹੀਂ, ਫਿਰ ਬਾਬੇ ਬਾਬਾ ਕਹਿੰਦਾ ਮੇਰੇ ਨਾਲ ਦਖਲਅੰਦਾਜ਼ੀ ਕੀਤੀ ਜਾਂਦੀ, ਜੇ ਕੋਈ ਮੈਨੂੰ ਸੇਵਾ ਦੇ ਕੇ ਜਾਂਦਾ ਤੇ ਪੁੱਛਦੇ ਨੇ ਵੀ ਇਹ ਸੇਵਾ ਕੌਣ ਦੇ ਕੇ ਗਿਆ, ਸਾਡੇ ਤੋਂ ਤੂੰ ਪਰਦੇ ਰੱਖਦਾ।
ਸੇਵਾਦਾਰ ਗੁਰਸਿੱਖ ਨਹੀਂ ਨਹੀਂ ਨਹੀਂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬਹੁਤ ਨਗਰ ਦੇ ਵਿੱਚ ਸਿੱਖ ਗੁਰਸਿੱਖ ਹਨ ਜੀ, ਪਰ ਉਸ ਟਾਈਮ ਜੋ ਪ੍ਰਧਾਨ ਸੀਗੇ ਜੀ, ਦੋ ਪ੍ਰਧਾਨ ਸੀਗੇ ਜੀ, ਤੇ ਇੱਕ ਤਾਂ ਨੂਰ ਮਹਿਲੀਆ ਸੀਗੇ ਜੀ, ਇੱਕ ਦੂਜਾ ਅਹ ਵੀ ਕਿਸੇ ਧਰਮ ਦਾ ਰਿਲੇਟਡ ਹੈ ਨਹੀਂ ਸੀਗਾ, ਗੁਰਸਿੱਖ ਸੀ, ਚਲੋ ਮੰਨਦਾ ਗੁਰਸਿੱਖ ਹੈ ਨਹੀਂ ਸੀਗਾ ਪੂਰਾ, ਵੀ ਅੰਮ੍ਰਿਤਧਾਰੀ ਨਹੀਂ ਸੀਗਾ।
ਹੂੰ
ਉਹ ਕੁਛ ਆਪਦੀ ਮਰਿਆਦਾ ਅਨੁਸਾਰ ਚੱਲਦੇ ਸੀਗੇ ਵੀ ਆਪਣੀ ਪ੍ਰਯੋਗ ਕਰਦੇ ਸੀਗੇ ਜੀ। ਆਪਣਾ ਤੋਂ ਮੰਨ ਕੇ ਚੱਲੋ ਦੋ ਤਿੰਨ ਵਾਰੀ ਮੈਂ ਮਹਾ- ਮਹਾਰਾਜ ਪ੍ਰਕਾਸ਼ ਕਰਵਾ ਕੇ ਗਿਆ ਜੀ ਉਹਨਾਂ ਕੋਲ, ਤੇ ਉਹ ਸਵੇਰੇ ਕੋਈ ਉਹਨਾਂ ਦਾ ਵੀ ਮੰਨ ਕੇ ਪ੍ਰਧਾਨ ਦਾ ਬੰਦਾ ਕੋਈ ਵੀ ਨਹੀਂ ਆਉਂਦਾ ਸੀਗਾ ਜੀ, ਕਮੇਟੀ ਮੈਂਬਰ ਦਾ ਕੋਈ ਬੰਦਾ ਵੀ ਨਹੀਂ ਆਉਂਦਾ ਸੀਗਾ ਜੀ। ਬੇਕਾਇਦਾ ਉਹਨੂੰ ਹੱਕ ਬਣਦਾ ਸੀ ਉਹਨਾਂ ਦੇ ਕਮੇਟੀ ਮੈਂਬਰਾਂ ਸੀ ਵੀ ਕਮ ਸੇ ਕਮ ਦੋ ਸਿੰਘ ਆਪਾਂ ਲਵਾਈਏ ਵੀ ਵੀ ਸਵੇਰੇ ਮਹਾਰਾਜ ਪ੍ਰਕਾਸ਼ ਕਰਵਾਇਆ ਕਰਨ, ਇੱਕ ਅਪਾਹਿਜ ਸਿੰਘ ਆ ਆਪਣੇ ਨਾਲ ਗੁਰੂ ਗ੍ਰੰਥ ਸਾਹਿਬ ਵੀਰ ਆ ਜੀ, ਘੱਟੋ ਘੱਟ ਉਹਨਾਂ ਫਰਜ਼ ਦਾ ਬਣਦਾ ਸੀਗਾ ਜੀ ਇਹ ਚੀਜ਼ ਦਾ। ਦੂਜਾ ਨੰਬਰ ਇਹ ਹੈ ਜੀ, ਮੰਨ ਕੇ ਚੱਲੋ ਉਹ ਗੁਰੂ ਗ੍ਰੰਥ ਕੱਲ੍ਹ ਨੂੰ ਰੱਬ ਨਾ ਕਰੇ ਉਹ ਅਪਾਹਿਜ ਸੀਗਾ, ਉਹਨਾਂ ਤੋਂ ਗੁਰੂ ਗ੍ਰੰਥ ਸਾਹਿਬ ਥੱਲੇ ਗਿਰ ਜਾਂਦੇ, ਅੰਗ ਫਿੱਟ ਜਾਂਦੇ, ਫੇਰ ਕੌਣ ਜ਼ਿੰਮੇਦਾਰ ਸੀਗਾ ਜੀ? ਹੁਣ ਤਾਂ ਕਮੇਟੀ ਬਦਲ ਗਈ ਜੀ, ਹੁਣ ਸਾਡੀ ਚੌਵੀ ਤਰੀਕ ਤੋਂ ਸਾਡੀ ਜੁਆਇਨਿੰਗ ਹੋਈ ਹੈ ਨਵੀਂ ਕਮੇਟੀ ਦੀ, ਸਾਨੂੰ ਸਿਰਫ ਬਾਈ ਦਿਨ ਹੋਇਆ ਜੀ।
ਨਹੀਂ, ਕਮੇਟੀ ਤਾਂ ਚਲੋ ਆਪਾਂ ਬਾਅਦ ਚ ਆਏ ਨੇ, ਪਿੰਡ ਦੇ ਨਾਗਰਿਕ ਤਾਂ ਤੁਸੀਂ ਸੀਗੇ, ਇਸੇ ਗੁਰੂ ਘਰ ਹੀ ਆਉਂਦੇ ਸੀ।
ਹਾਂਜੀ ਹਾਂਜੀ ਹਾਂਜੀ, ਇਸੇ ਕਰਕੇ ਗੁਰੂ ਘਰ ਆਉਂਦੇ ਸੀਗੇ, ਸੇਵਾ ਵੀ ਨਿਭਾਉਂਦੇ ਸੀਗੇ, ਸਾਰਾ ਕੁਛ ਕਰਦੇ ਸੀ, ਕੰਮ ਧੰਦਾ ਜੀ। ਨਾਲ ਮਹਾਰਾਜ ਸਵੇਰੇ ਪ੍ਰਕਾਸ਼ ਕਰਵਾਉਂਦੇ ਸੀ ਬਕਾਇਦਾ ਜੀ ਉਹਨਾਂ ਨਾਲ। ਇੱਕ ਸਿੰਘ ਹੋਰ ਵੀ ਨਛੱਤਰ ਸਿੰਘ ਆਉਂਦਾ ਸੀ ਮਹਾਰਾਜ ਪ੍ਰਕਾਸ਼।
ਕਹਿੰਦੇ ਵੀ ਡਾਲੀ ਵਾਲਾ ਸਿੰਘ ਵੀ ਨਾਲ ਕੱਢ ਦਿੱਤਾ ਪਿੰਡ ਦੇ ਵਿੱਚੋਂ, ਗ੍ਰੰਥੀ ਸਿੰਘ ਨੂੰ ਵੀ ਕੱਢ ਦਿੱਤਾ ਗਿਆ।
ਨਹੀਂ ਨਹੀਂ, ਡਾਲੀ ਸਿੰਘ ਨਹੀਂ ਨਹੀਂ, ਡਾਲੀ ਸਿੰਘ ਆਪ ਗਏ ਆ ਜੀ ਦੋਨੇ, ਡਾਲੀ ਸਿੰਘ ਵੀ ਗਏ ਆ ਜੀ। ਤੇ ਬਕਾਇਦਾ ਆਪਣੇ ਸਿੰਘ ਜੋ ਉਹ ਪਤਾ ਕੀ ਬੋਲਦੇ ਸੀਗੇ ਜੀ, ਆਪਣੇ ਆ ਸ੍ਰੀ ਸਾਹਿਬ ਪਾਇਆ ਜੀ, ਹੁਣ ਇਹ ਡਹੇ ਹੋ ਗਏ ਜੀ, ਇਹ ਇਹ ਆਪਣੇ ਗ੍ਰੰਥੀ ਸਿੰਘ ਬੋਲਦੇ ਸੀਗੇ ਜੀ।
ਕੌਣ ਬੋਲਦਾ ਸੀ?
ਘੱਟੋ ਘੱਟ ਉਹ ਸਾਨੂੰ ਸਾਰਿਆਂ ਨੂੰ ਬੋਲਦੇ ਸੀਗੇ ਡਹੇ, ਅਹ ਸਾਰੇ ਨਗਰ ਦੇ ਵਿੱਚ ਵੀ ਮੈਂ ਸਵੇਰੇ ਅਨਾਊਂਸਮੈਂਟ ਕਰਦੇ ਨਿਤਨੇਮ ਵੇਲੇ ਵੀ ਡਹੇ ਪਾਉਂਦੇ ਹੈਗੇ, ਵੱਡੇ ਵੱਡੇ ਕਛਹਿਰੇ ਪਾਉਂਦੇ ਆ।
ਕਿਹਨੂੰ ਬੋਲਿਆ ਜੀ?
ਤੁਸੀਂ ਮਹਾਰਾਜ ਤਾਬਾ ਦੇ ਵਿੱਚ ਬੈਠ ਕੇ ਇਹ ਸ਼ਬਦ ਬੋਲ ਰਹੇ ਹੋ ਤੁਸੀਂ।
ਇਹ ਔਨ the record ਹੈਗੀਆਂ ਗੱਲਾਂ?
ਹਾਂਜੀ, ਰਿਕਾਰਡਿੰਗ ਹੈ ਜੀ, ਔਨ the recording ਹੈ ਸਾਡੇ ਕੋਲ।
ਤੁਹਾਡੇ ਕੋਲ ਆਵਾਜ਼ ਹੈਗੀ ਇਸ ਚੀਜ਼ ਦੀ?
ਹਾਂਜੀ ਹਾਂਜੀ, ਰਿਕਾਰਡਿੰਗ ਹੈਗੀ ਆ ਉਸ ਟਾਈਮ ਦਿਨ ਦੀ ਵੀ।
ਨਹੀਂ, ਵਾਇਸ ਲੱਗੀ ਹੈ ਕੈਮਰੇ ਦੀ?
ਹਾਂਜੀ,
ਆਵਾਜ਼ ਨਹੀਂ ਹੈਗੀ ਜੀ। ਜਦੋਂ ਇਹ ਬੋਲਿਆ ਗਿਆ ਉਹਨਾਂ ਬੀਬੀਆਂ ਨੂੰ ਅਸੀਂ ਮੌਜੂਦਾ ਬੁਲਾ ਸਕਦੇ ਹਾਂ ਵੀ ਜਿਹੜੀ ਬੀਬੀਆਂ ਨਾਲ ਉਹਨਾਂ ਦੀ ਬਹਿਸਬਾਜ਼ੀ ਹੋਈ ਆ ਬਾਬਾ ਜੀ ਦੀ।
ਅੱਛਾ
ਉਸ ਉਸ ਦਿਨ ਦੀ ਰਿਕਾਰਡਿੰਗ।
ਬਾਬਾ ਜੀ ਨੇ ਬਹਿਸ ਬਾਬਾ ਜੀ ਨਾਲ ਬਹਿਸਬਾਜ਼ੀ ਹੋਈ ਆ ਉਹਨਾਂ ਦੀ।
ਅੱਛਾ,
ਹਾਂਜੀ।
ਹਾਂਜੀ, ਉਹ ਨਿਤਨੇਮ ਵੇਲੇ ਜਦੋਂ ਬੋਲਦੇ ਸੀਗੇ ਨਾ, ਡਹੇ ਪਾ ਕੇ ਆ ਜਾਂਦੇ ਆ ਜੀ, ਇਹ ਇਹ ਵੱਡੇ ਵੱਡੇ ਕਛਹਿਰੇ ਪਾ ਕੇ ਆ ਜਾਂਦੇ ਆ। ਤੁਸੀਂ ਮਹਾਰਾਜ ਦੇ ਵਜ਼ੀਰ ਹੋ, ਜੇ ਤੁਸੀਂ ਇਹ ਚੀਜ਼ਾਂ ਬੋਲ ਰਹੇ ਹੋ ਕਿ ਦੁਨੀਆ ਤੋਂ ਕੀ ਸਿੱਖਿਆ ਦੇਵੋਗੇ ਤੁਸੀਂ? ਠੀਕ ਹੈ ਨਹੀਂ? ਤਿੰਨ ਹੀਲੇ ਹੋ ਗਏ, ਚੌਥੀ ਵਾਰ ਅਸੀਂ ਬੋਲਿਆ ਵੀ ਮਹਾਰਾਜ ਦੇ ਵਜ਼ੀਰ ਦੇ ਤੁਸੀਂ ਹੋ ਗਏ ਹੈਗੇ ਹੋ ਜੀ, ਤੁਸੀਂ ਚੰਗੇ ਨਹੀਂ ਲੱਗਦੇ ਚੀਜ਼ਾਂ ਬੋਲਦੀਆਂ। ਫਿਰ ਉਹ ਭੈਣਾਂ ਆਈਆਂ, ਉਹਨਾਂ ਨੇ ਕਾਫੀ ਇਹਨੂੰ ਬਾਬਾ ਜੀ ਨੂੰ ਬੋਲਿਆ। ਫਿਰ ਮੈਨੂੰ ਸਾਨੂੰ ਕਹਿੰਦਾ ਜੀ ਸਾਡਾ ਹਿਸਾਬ ਕਰ ਦਿਓ। ਮਾਸੀ ਆ ਗਈ, ਕੋਈ ਗੱਲ ਨਹੀਂ ਬਾਬਾ ਜੀ। ਤੇ ਉਦੋਂ ਬਾਅਦ ਦੇ ਵਿੱਚ ਕਾਫੀ ਟਾਈਮ ਮੈਂ ਉਹਨੂੰ ਸਮਝਾਇਆ ਵੀ ਬਾਬਾ ਜੀ ਕੋਈ ਗੱਲ ਨਹੀਂ, ਤੁਸੀਂ ਰ- ਸ਼ਾਂਤੀ ਰੱਖੋ। ਕਹਿੰਦਾ ਨਹੀਂ ਹਿਸਾਬ ਕਰ ਦਿਓ। ਕਾ- ਮੰਨ ਕੇ ਸੰਗਰਾਂਦ ਦੇ ਵਿੱਚ ਅੱਠ ਦਿਨ ਪਏ ਸੀ, ਨੌ ਦਿਨ ਜੀ। ਤੇ ਅਸੀਂ ਆਖਿਆ ਵੀ ਸਾਨੂੰ ਇਮੀਡੀਏਟਲੀ ਕੋਈ ਗ੍ਰੰਥੀ ਸਿੰਘ ਨਹੀਂ ਮਿਲੂਗਾ ਜੀ।
ਹੂੰ,
ਤੇ ਕਹਿੰਦਾ ਨਾ ਨਾ ਸਾਨੂੰ ਹਿਸਾਬ ਕਰੋ ਜੀ। ਚਲੋ ਮੈਂ ਠੀਕ ਹੈ ਜੀ, ਹਿਸਾਬ ਕਰੋ। ਉਹਨੂੰ ਬਕਾਇਦਾ ਜਿੰਨੀ ਰਕਮ ਸਾਡੀ ਮਹੀਨੇ ਦੀ ਕੀਤੀ ਵੀ ਸੀ, ਮੈਂ ਉਨੀ ਪੂਰੀ ਰਕਮ ਦੇ ਕੇ ਭੇਜਿਆ ਜੀ। ਆਹ ਸਾਈਨ ਕਰਵਾਏ ਹੋਏ ਸਿੰਘ ਤੋਂ, ਠੀਕ ਹੈ ਜੀ। ਉਦੋਂ ਬਾਅਦ ਦੇ ਵਿੱਚ ਪੂਰਾ ਪ੍ਰੋਪਰ ਹਿਸਾਬ ਬਰਾਬਰ ਉਹ ਕਰਕੇ ਤੋਰਿਆ ਜੀ ਉਹਨਾਂ ਨੂੰ, ਇੱਕ ਰੁਪਈਆ ਉਹਦਾ ਘੱਟ ਨਹੀਂ ਰੱਖਿਆ ਜੀ, ਪੂਰੇ ਪੂਰੇ ਦੇ।
ਮਤਲਬ ਹਿਸਾਬ ਬਰਾਬਰ ਹੋਇਆ ਤੁਹਾਡਾ? ਪਰ ਗੱਲ ਤਾਂ ਇਹ ਚੱਲ ਰਹੀ ਹੈ ਕਿ ਪਿੰਡ ਵਾਲਿਆਂ ਨੇ ਕੱਢਤਾ ਗ੍ਰੰਥੀ ਸਿੰਘ ਇੱਕ, ਪਹਿਲਾਂ ਤਾਂ ਉਹਦੀ ਉਹਦੀ ਹੈਲਪ ਨਹੀਂ ਕਰਾਈ, ਬਾਅਦ ਦੇ ਵਿੱਚ ਤੁਸੀਂ ਉਹਨੂੰ ਗੁਰੂ ਘਰ ਦੇ ਵਿੱਚੋਂ ਕੱਢ ਦਿੱਤਾ।
ਨਹੀਂ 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 ਨਹੀਂ, ਆਹ ਵੇਖੋ, ਆਹ ਵੇਖੋ ਜੀ, ਆਹ ਆਹ ਨਹੀਂ ਨਹੀਂ, ਆਹ ਵੇਖੋ, ਆਹ ਵੇਖੋ ਵਾਹਿਗੁਰੂ ਜੀ, ਤਿੰਨ ਹਜ਼ਾਰ ਉਹਨਾਂ ਨੇ ਪਹਿਲਾਂ ਲੈਤਾ ਜੀ, ਤਿੰਨ ਸੌ ਰੁਪਏ ਬਾਅਦ ਚ ਲੈਤਾ ਜੀ, ਬਾਕੀ ਰਹਿੰਦੇ ਸੈਂਤੀ ਸੌ ਰੁਪਇਆ ਬਾਬੇ ਨੇ ਦਿੱਤੇ ਜੀ ਤਿੰਨ ਸੌ ਰੁਪਏ। ਅਜੈਬ ਸਿੰਘ ਉਹਨਾਂ ਦੇ ਸਾਈਨ ਆ ਜੀ ਉਹਨਾਂ ਦੇ ਬਕਾਇਦਾ।
ਠੀਕ ਹੈ ਜੀ, ਇਹ ਤਰੀਕ ਹੈਗੀ ਹੈ ਜੀ, ਆਹ ਦੇਖ ਲਓ ਜੀ, ਤੁਹਾਡੇ ਕੋਲ ਤਰੀਕ ਪਾਈ ਵੀ ਬਕਾਇਦਾ ਬਾਬਾ ਜੀ ਦੀ। ਠੀਕ ਹੈ ਜੀ।
ਬੇਨਤੀ ਇਹ ਹੈ ਜੀ, ਬੇਨਤੀ ਇਹ ਆ ਵੀ ਅਸੀਂ ਉਹਨਾਂ ਨੂੰ ਜਦੋਂ ਕਮੇਟੀ ਪੁਰਾਣੀ ਨੇ ਅਸਤੀਫਾ ਦੇਤਾ, ਮਾਫੀਨਾਮਾ ਲੈ ਲਿਆ, ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਵੀ ਬਾਬਾ ਜੀ, ਬਾਬਾ ਜੀ ਉਹਦੇ ਕਹਿੰਦੇ ਸੀ ਅਸੀਂ ਜਾਣਾ।
ਹਾਂ,
ਅਸੀਂ ਬੇਨਤੀ ਸਾਰੀ ਸੰਗਤ ਨੇ ਇਹੀ ਕੀਤੀ, ਬਾਬਾ ਜੀ ਨਾਲੇ ਤਾਂ ਸੋਨੂੰ ਲੋਕ ਕਹਿਣਗੇ, ਨਾਲੇ ਸਾਨੂੰ ਲੋਕ ਕਹਿਣਗੇ ਵੀ ਬਾਬਾ ਭਜਾਤਾ। ਸਾਡੀ ਬੇਨਤੀ ਇਹੀ ਆ ਵੀ ਆਹ ਮਹੀਨਾ।
ਉਹਨਾਂ ਨੇ ਮੇਰੇ ਨਾਲ ਵੀ ਇੰਟਰਵਿਊ ਹੋਈ, ਉਹਦੇ ਵਿੱਚ ਚਲੋ ਇੰਨਾ ਜ਼ਿਕਰ ਨਹੀਂ ਹੋਇਆਗਾ, ਹੋਰ ਗੱਲਾਂ ਹੋਈਆਂ, ਪਰ ਇੱਕ ਉਹਨਾਂ ਨੇ ਸਪੈਸ਼ਲ ਵੀਡੀਓ ਪਾਈ ਕਿ ਪਿੰਡ ਵਿੱਚੋਂ ਕੱਢ ਦਿੱਤਾ ਗਿਆ ਗ੍ਰੰਥੀ ਸਿੰਘ ਨੂੰ। ਤੁਸੀਂ ਤਾਂ ਦੇਖੀ ਉਹ ਵੀਡੀਓ,
ਨਹੀਂ ਨਹੀਂ ਨਹੀਂ, ਹਾਂਜੀ
ਦੇਖ ਦੇਖੀ ਹੈ ਜੀ।
ਤੁਹਾਡੇ ਧਿਆਨ 'ਚ?
ਦੂਸਰੀ ਬੇਨਤੀ ਇਹ ਹੈ ਜੀ, ਅਸੀਂ ਉਹਨਾਂ ਮੂਹਰੇ ਅਰਜ਼ ਕੀਤੀ, ਉਹ ਚੀਜ਼ ਦਾ ਰਿਕਾਰਡ ਨਹੀਂ ਰਿਹਾ।
ਹੂੰ।
ਪੰਦਰਾਂ ਦਿਨ ਅ, ਮਹੀਨੇ ਅ, ਬਾਈ ਦਿਨਾਂ ਦੀ ਆ, ਪੰਦਰਾਂ ਕੁ ਦਿਨਾਂ ਦਾ ਮੋਬਾਈਲ 'ਚ ਇਹ 'ਚ ਰਿਕਾਰਡ ਰਹਿੰਦਾ ਕੈਮਰਿਆਂ 'ਚ।
ਅੱਛਾ, ਕੀ ਰਿਕਾਰਡ ਕਰ ਲਿਆ ਤੁਸੀਂ ਇਹ?
ਉਹ 'ਚ ਰਿਕਾਰਡ ਕੇ ਇਹ ਸੀਗਾ, ਮੰਨ ਲਓ ਸਿੰਘ ਆਪਣਾ ਮੰਜੇ ਤੇ ਬੈਠਾ ਜੀ। ਮੈਂ ਉਹਨਾਂ ਨੂੰ ਬੇਨਤੀ ਕੀਤੀ ਸਾਰੀ ਸੰਗਤ ਨੇ ਵੀ ਬ- ਬਾਬਾ ਜੀ ਤੁਸੀਂ ਆਹ ਮਹੀਨਾ ਤੇ ਦੋ ਅਗਲਾ ਮਹੀਨਾ ਵੀ ਇਹ ਸੇਵਾ ਸਾਂਭੋ, ਜੇ ਤੁਹਾਨੂੰ ਕਮੇਟੀ ਦਾ ਕੁਛ ਮਾੜਾ ਚੰਗਾ ਨਹੀਂ ਦੇਖਿਆ, ਜੇ ਸਾਡੇ 'ਚ ਕੋਈ ਗਲਤੀ ਹੋਈ ਤੁਸੀਂ ਬਹਾ ਕੇ ਸਾਨੂੰ ਕਹਿ ਸਕਦੇ ਹੋ। ਕੋਈ ਇੱਥੇ ਪ੍ਰਧਾਨਗੀ ਦੇ ਭੁੱਖੇ ਨਹੀਂ, ਕੋਈ ਕਿਸੇ ਅਹੁਦੇ ਦੇ ਭੁੱਖੇ ਨਹੀਂ। ਵੀ ਸਾਡੀ ਬੇਨਤੀ ਇਹੀ ਆ ਵੀ ਤੁਸੀਂ ਸਾਨੂੰ ਸਮਝਾ ਦਿਓ, ਤੁਸੀਂ ਗੁਰੂ ਘਰ ਦੇ ਵਜ਼ੀਰ ਹੋ, ਸਾਨੂੰ ਨਹੀਂ ਪਤਾ ਇਹਨਾਂ ਜਾਣ- ਗੱਲਾਂ ਬਾਰੇ, ਬਹੁਤੀ ਜਾਣਕਾਰੀ ਨਹੀਂ।
ਤੇ ਕੀ ਕਹਿੰਦੇ
ਉਹ ਕਹਿੰਦੇ ਕੋਈ ਗੱਲ ਨਹੀਂ ਭਾਈ, ਅਸੀਂ ਰਹਾਂਗੇ। ਦੂਸਰੀ ਗੱਲ ਇਹ ਆ ਵੀ ਦੂਜੇ ਜਿਹੜੀ ਪੁਰਾਣੀ ਕਮੇਟੀ ਦੇ ਬੰਦੇ ਆਉਂਦੇ ਸੀ, ਕੋਈ ਵੀ ਗੱਲਬਾਤ ਕਰਨੀ ਸੀ ਉਹਨਾਂ ਉਹਨਾਂ ਕੋਲੇ ਗੱਲ ਕਰਦੇ ਸੀ, ਸਾਡੇ ਨਾਲ ਨਹੀਂ ਸੀ ਕਰਦੇ। ਗੁਰੂ ਘਰ ਦੇ ਵਜ਼ੀਰ ਹੈ, ਅਸੀਂ ਸਤਿਕਾਰ ਕਰਦੇ ਹਾਂ, ਇਹ ਵੀ ਤਾਂ ਵਜ਼ੀਰ ਹੀ ਆ, ਇਹਨਾਂ ਦਾ ਪੂਰਾ ਸਤਿਕਾਰ ਕਰਦੇ ਹਾਂ, ਕੋਈ ਕਮੀ ਪੇਸ਼ੀ ਹੋਵੇ।
ਨਹੀਂ? ਹੁਣ ਤੁਸੀਂ ਤੁਸੀਂ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਹੋ ਹੁਣ?
ਹਾਂਜੀ ਹਾਂਜੀ।
ਉਸ ਦਿਨ ਤੋਂ ਆ ਕਿ ਵੀ ਇਸੇ ਨਗਰ ਤੋਂ?
ਨਹੀਂ ਜੀ, ਰਾਮਪੁਰਾ ਪਿੰਡ ਹੈ ਜੀ ਆਪਣਾ, ਨਾਲ ਹੀ ਹੈ ਦੋ ਕਿਲੋਮੀਟਰ ਤੇ, ਤਿੰਨ ਕਿਲੋਮੀਟਰ।
ਅੱਛਾ, ਰਾਮਪੁਰੇ ਤੋਂ ਸੇਵਾ ਕਰਦੇ, ਠੀਕ ਹੈ।
ਹਾਂਜੀ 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 ਹਾਂਜੀ।
ਇੱਕ ਬੇਨਤੀ ਹੋਰ ਸੀ ਵਾਹਿਗੁਰੂ ਜੀ।
ਇੱਕ ਮੇਰੀ ਬੇਨਤੀ ਹੈ, ਇੱਕ ਮੇਰੀ ਬੇਨਤੀ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਬਾਬਾ ਜੀ ਕੋਈ ਮਤਲਬ ਦੁਸ਼ਮਣ ਨਹੀਂ ਹੈ।
ਹੂੰ।
ਸਿਰਫ ਤੇ ਸਿਰਫ ਮੈਂ ਇਹ ਬੇਨਤੀ ਕਰਦਾ ਬਾਬਾ ਜੀ ਨੂੰ ਵੀ ਚਲੋ ਜਿੰਨੀ ਤੁਹਾਡੀ ਸੇਵਾ ਸੀ, ਤੁਸੀਂ ਇਹ ਕਹਿ ਕੇ ਜਾਣਾ ਸੀ ਵੀ ਭਾਈ ਮੇਥੋਂ ਸੇਵਾ ਹੁਣ ਹੁੰਦੀ ਨਹੀਂ ਹੈ ਤੇ ਤੁਸੀਂ ਕੋਈ ਗ੍ਰੰਥੀ ਜਾਂ ਭਾਈ ਆਪਦੀ ਡਿਊਟੀ ਆਪ ਸਾਂਭੋ, ਤੇ ਕੱਲ ਨੂੰ ਹੋ ਸਕਦਾ ਹੈ ਵੀ ਮੈਥੋਂ ਗੁਰੂ ਮਹਾਰਾਜ ਦੀ ਕੋਈ ਬੇਅਦਬੀ ਹੋ ਜੇ।
ਹੂੰ।
ਅੱਗੇ ਹੀ ਆਪਾਂ ਤਾਂ ਕਿੰਨੇ ਮਤਲਬ ਸਿੱਖ ਕੌਮ ਬਦਨਾਮ ਹੋਈ ਪਈ ਹੈ, ਜਿਹੜਾ ਪਹਿਲਾਂ ਕਾਂਡ ਹੋਇਆ ਸੀ।
ਹੂੰ।
ਪਹਿਲੀ ਗੱਲ ਤਾਂ ਜਦੋਂ ਅਪਾਹਜ ਬੰਦਾ ਜੀ, ਰੱਖਣ ਵਾਲਿਆਂ ਦੀ ਗਲਤੀ ਹੈ।
ਅੱਛਾ।
ਪਹਿਲੀ ਗੱਲ ਤਾਂ ਕਮੇਟੀ ਦੀ ਰੱਖਣ ਵਾਲਿਆਂ ਦੀ ਗਲਤੀ ਹੈ ਵੀ ਜਿਹੜਾ ਬੰਦਾ ਮਹਾਰਾਜ ਦਾ ਸਰੂਪ ਲਿਆ ਨਹੀਂ ਸਕਦਾ, ਪ੍ਰਕਾਸ਼ ਨਹੀਂ ਕਰਦਾ, ਪਿੰਡ ਦੇ ਵਿੱਚ ਨਗਰ ਦੇ ਵਿੱਚ ਪਾਠ ਕਰਨਾ ਹੈ।
ਹੂੰ। ਨਹੀਂ ਹੋ ਸਕਦਾ ਚਲੋ ਉਹ ਤੋਂ ਗੱਲਾਂ ਇਹ ਹੋਈਆਂ ਹੋਣ ਕਿ ਤੁਹਾਡੇ ਨਾਲ ਸੇਵਾਦਾਰ ਦਿੱਤਾ ਜਾਊਗਾ, ਤੁਸੀਂ ਸਿਰਫ ਬਾਣੀ ਪੜ੍ਹਨ ਦੀ ਸੇਵਾ ਕਰ ਲਓ।
ਨਹੀਂ, ਮੇਰੀ ਗੱਲ ਸੁਣੋ, ਨਹੀਂ ਗੱਲ ਸੁਣੋ ਨਾ ਜੀ।
ਹਾਂ।
ਤੇ ਜਿਹੜੇ ਹੁਣ ਮਤਲਬ ਸੇਵਾਦਾਰ ਨੇ, ਸੇਵਾਦਾਰਾਂ ਤੋਂ ਨਾ ਆਇਆ ਵੀ ਉਹਨਾਂ ਦੀ ਕਿਹੜਾ ਕੋਈ ਮਤਲਬ ਤਨਖਾਹ ਹੈ ਜੀ।
ਹੂੰ।
ਰਾਤ ਨੂੰ ਮੀਂਹ ਪੈਣ ਲੱਗ ਗਿਆ, ਐਮਰਜੈਂਸੀ ਕੋਈ ਕਾਰਨ ਹੋ ਗਿਆ, ਹਨੇਰੀ ਝੱਖੜ ਆ ਗਿਆ, ਉਹ ਗ੍ਰੰਥੀ ਸਿੰਘ ਨੇ ਤਾਂ ਪ੍ਰਕਾਸ਼ ਕਰਨਾ ਹੀ ਹੈ ਨਾ।
ਹੂੰ।
ਤੇ ਜੇ ਮੰਨ ਹੁਣ ਉਹਨਾਂ ਤੇ ਦੋਸ਼ ਲੱਗਦਾ ਵੀ ਉਹ ਆਏ ਨਹੀਂ, ਜੇ ਨਾ ਮਤਲਬ ਉਹਦੇ ਤੇ ਦੋਸ਼ ਲੱਗਦਾ ਬਾਬਾ ਜੀ ਤੇ, ਹੁਣ ਦੋਸ਼ ਲੱਗ ਗਿਆ ਨਾ ਵੀ ਉਹਨਾਂ ਨੇ ਪ੍ਰਕਾਸ਼ ਕੱਲਿਆਂ ਨੇ ਕਰ ਲਿਆ, ਨਾ ਕਰਦਾ ਸਗੋਂ ਉਲਟਿਆ ਉਹਨਾਂ ਤੇ ਕਮੇਟੀ ਤੇ ਦੋਸ਼ ਲੱਗਣਾ ਸੀ ਵੀ ਇਹ ਅੱਗੇ ਆਉਂਦੇ ਸੀ ਜੀ, ਕਿਉਂ ਨਹੀਂ ਆਏ, ਮੈਂ ਤਾਂ ਨਹੀਂ ਪ੍ਰਕਾਸ਼ ਕਰਿਆ, ਕੋਈ ਮੇਰਾ ਬਾਬਾ ਜੀ ਮਤਲਬ ਦੁਸ਼ਮਣ ਨਹੀਂ ਹੈ। ਮੈਂ ਇਹੀ ਗੱਲ ਕਰਦਾ ਵੀ ਬਾਬਾ ਜੀ ਤੋਂ ਬਾਅਦ ਜੀ ਪਹਿਲੀ ਗੱਲ ਤਾਂ ਉਹਨਾਂ ਨੂੰ ਡਿਊਟੀ ਦਾ ਮਤਲਬ ਚਾਹੀਦਾ ਨਹੀਂ ਸੀ।
ਮੇਰੇ ਕੋਈ ਉਹ ਦੁਸ਼ਮਣ ਨਹੀਂ ਹੈ ਜੀ, ਮੈਂ ਕਹਾਂ ਵੀ ਮੈਂ ਤਾਂ ਵੀ ਗ੍ਰੰਥੀ ਸਿੰਘ ਹਾਂ ਨਾ ਜੀ।
ਤੁਹਾਨੂੰ ਲੱਗਦਾ ਕਿ ਜਿਵੇਂ ਜਿਸ ਹਿਸਾਬ ਤੇ ਉਹ ਹਾਂ ਹਾਂ ਤੁਹਾਨੂੰ ਲੱਗਦਾ ਜਿਵੇਂ ਆਪ ਆਏ ਸੀ ਵੀ ਤੂੰ ਇਹ ਸੇਵਾ ਨਾ ਲੈਂਦੇ ਉਂਝ ਗ੍ਰੰਥੀ ਸਿੰਘ।
ਹਾਂ, ਹੋਰ ਲੈ ਲੈਂਦੇ ਜੀ, ਕੋਈ ਸੇਵਾ ਲੈ ਲੈਂਦੇ ਵੀ ਮੈਂ ਲੰਗਰ ਵਰਤਾ ਦੂੰਗਾ, ਬਹਿ ਕੇ ਮੈਂ ਦੇਗ ਵਰਤਾ ਦੂੰਗਾ, ਕੋਈ ਹੋਰ ਸੇਵਾ ਮਤਲਬ ਪਹਿਰੇ ਦੀ ਰੱਖ ਲਓ ਮੇਰੇ ਕੋਲੋਂ। ਉਹ ਉਹਨਾਂ ਦੀ ਬਹੁਤ ਵੱਡੀ ਗਲਤੀ ਹੈ।
ਬੇਨਤੀ ਹੋ ਸੀਗੀ ਜੀ, ਇੱਕ ਦਿਨ ਨਾ ਕਾਫੀ ਦਿਨ ਹੋ ਗਏ ਜਦੋਂ ਮਹਾਰਾਜ ਇੱਥੇ ਰਹਿੰਦੇ ਸੀਗੇ ਵੀ ਆਪਣੇ ਅਜੈਬ ਸਿੰਘ ਜੀ ਜੋ ਪੁਰਾਣੇ ਬਜੀਤ ਸਿੰਘ, ਉਹਨਾਂ ਨੇ ਨਾ ਰਾਤ ਨੂੰ ਨੌ ਵਜੇ ਇੱਥੋਂ ਗਏ ਆ ਜੀ।
ਹੂੰ
ਆਪਾਂ ਨੂੰ ਨਹੀਂ ਪਤਾ ਕੌਣ ਚੈਨਲ ਵਾਲੇ ਉਹਨਾਂ ਨੂੰ ਪੈਸੇ ਦੇ ਕੇ ਗਏ ਆ। ਤੇ ਸ਼ਾਮ ਨੂੰ ਆਹ ਸਿੰਘ ਸੀਗੇ, ਸਾਡੀ ਰਾਤ ਨੂੰ ਡਿਊਟੀ ਹੁੰਦੀ ਆ ਦੋ ਬੰਦਿਆਂ ਦੀ ਘੱਟੋ ਘੱਟ ਜੀ, ਵੀ ਸਿੰਘ ਦੇ ਨਾਲ ਰਹਿਣਾ, ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ ਆਪਾਂ ਜ਼ਿੰਮੇਦਾਰ ਆ, ਕਮੇਟੀ ਦੇ ਮੈਂਬਰ ਆ ਕੇ ਮੌਜੂਦਾ, ਆਪਣੇ ਫਰਜ਼ ਬਣਦਾ ਗਾ ਜੀ। ਪੁਰਾਣੀ ਕਮੇਟੀ ਆ, ਕੋਈ ਬੰਦਾ ਨਹੀਂ ਹੁੰਦਾ ਸੀ ਇੱਥੇ ਜੀ।
ਚਲੋ ਕੋਈ ਨਹੀਂ, ਗੱਲ ਰੱਖੋ।
ਠੀਕ ਆ ਜੀ। ਤੇ ਉਹ ਨੌ ਵਜੇ ਸਾਡੇ ਕੋਲ ਗਿਆ, ਸਾਨੂੰ ਕੋਈ ਦੱਸ ਕੇ ਨਹੀਂ ਗਿਆ। ਅਸੀਂ ਪੁੱਛਿਆ ਬਕਾਇਦਾ ਵੀ ਕਿੱਥੇ ਜਾਂਦੇ ਹੋ ਤੁਸੀਂ, ਕਹਿੰਦਾ ਜੀ ਤੁਹਾਨੂੰ ਦੱਸਣ ਦਾ ਮਾਮਲਾ ਨਹੀਂ। ਅਸੀਂ ਕਿਹਾ ਚਲੋ ਠੀਕ ਆ ਬਈ, ਚੁੱਪ ਕਰ ਗਏ ਸੀ। ਰਾਤ ਨੂੰ ਨੌ ਦਸ ਤੋਂ ਬਾਅਦ ਗਿਆਰਾਂ ਵਜੇ ਆਏ ਉਹ, ਠੀਕ ਆ ਜੀ। ਆ ਕੇ ਬਹਿ ਗਏ, ਤੁਹਾਨੂੰ ਐ ਨਹੀਂ ਪਤਾ ਕਿੰਨੇ ਰੁਪਈਏ ਮਿਲੇ ਕਿੰਨੇ ਨਹੀਂ। ਸੰਗਤ ਮੂਹਰੇ ਹੱਥ ਫੇਰ ਕੇ ਜੋੜਤੀ ਹੈ, ਬੇਨਤੀ ਹੈ ਜੀ ਵੀ ਕੋਈ ਉਹਨੂੰ ਪੈਸਾ ਨਾ ਦਿਓ। ਜੋ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਉਹ ਆਪਣਾ ਫੰਡ ਇਕੱਠਾ ਕਰ ਰਿਹਾ ਨਾ, ਜੋ ਆਪਣਾ ਨੂੰ ਆਹ ਸ੍ਰੀ ਸਾਹਿਬ ਦਿੱਤਾ ਗੁਰੂ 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 ਗੋਬਿੰਦ ਸਿੰਘ ਜੀ ਨੇ, ਤੇ ਆਪਾਂ ਨੂੰ ਡਹੇ ਪਰਖ ਰਿਹਾ, ਤਾਂ ਉਹ ਫਿਰ ਦੇਣ ਦਾ ਆਪਾਂ ਨੂੰ ਫਰਜ਼ ਨਹੀਂ ਮੰਨਦਾ ਉਹ ਪੈਸੇ ਬੰਦੇ ਨੂੰ, ਹੈ ਜੀ। ਤੇ ਇਹੀ ਬੇਨਤੀ ਕਰਦਾਗਾ ਸਾਧ ਸੰਗਤ ਨੂੰ ਵੀ ਕਿਰਪਾ ਕਰਕੇ ਇਹੋ ਜਿਹੇ ਵਜ਼ੀਰਾਂ ਤੋਂ ਦੂਰ ਰਹੋ। ਬੇਨਤੀ ਹੱਥ ਜੋੜ ਕੇ, ਜੋ ਲੋਕਾਂ ਨੂੰ ਭੰਡਦਾ ਗਾ, ਆਪ ਸੁੱਧ ਨਹੀਂ ਗਾ ਬੰਦਾ, ਜੋ ਆਪਾਂ ਨੂੰ ਕੀ ਸੁਧਾਰੂਗਾ ਜੀ ਉਹ। ਇਹਨਾਂ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬੀਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਬੇਨਤੀ ਇਹ ਬਾ ਬੇਟਾ, ਜਿਹੜੇ ਇਹ ਬੱਚੇ ਆ ਜਾਂ ਸਾਡੇ ਤੇ ਲਾ ਲਓ, ਉਹ ਗ੍ਰੰਥੀ ਸਿੰਘ ਆ ਕੋਈ ਵੀ ਆ, ਉਹਨੂੰ ਸਾਨੂੰ ਸਿੱਖਿਆ ਦੇਣੀ ਚਾਹੀਦੀ ਆ ਵੀ ਭਾਈ ਆਪਣੇ ਆਹ ਕਕਾਰ ਆ, ਆਹ ਆਪਾਂ ਪਾਉਣੇ ਆ, ਇਸ ਟਾਈਮ ਆਪਾਂ ਐਂ ਕਰਨਾ।
ਹੂੰ ਹੂੰ ਹੂੰ
ਅੱਛਾ, ਉਹ ਉਧਰ ਬਾਥਰੂਮ ਆ, ਉੱਥੋਂ ਨਹਾ ਕੇ ਆ ਰਿਹਾ ਉਹ, ਤੇ ਮੋਢੇ ਤੇ ਉਹਦੇ ਹੱਥ ਧਰਿਆ ਗਾ, ਕਿਰਪਾਨ ਉਹਦੇ ਪਾਈ ਨਹੀਂ।
ਹੂੰ ਹੂੰ ਕੀ ਸਬੂਤ ਆ ਤੁਹਾਡੇ ਕੋਲ?
ਸਾਡੇ ਕੋਲ ਹੈਗਾ ਵੀਡੀਓ ਹੈਗਾ।
ਸ੍ਰੀ ਸਾਹਿਬ ਨਹੀਂ ਪਾਇਆ ਹੋਇਆ?
ਨਹੀਂ, ਸ੍ਰੀ ਸਾਹਿਬ ਉਹਦੇ ਪਾਇਆ ਨਹੀਂ ਪਾਇਆ, ਕੁਛ ਵੀ ਨਹੀਂ ਪਾਇਆ, ਨਾ ਛੋਟਾ ਨਾ ਵੱਡਾ।
ਛੋਟਾ ਸ੍ਰੀ ਸਾਹਿਬ
ਤੇ ਐ ਆਉਂਦਾ ਗਾ ਇੱਥੇ ਬੀਬੀਆਂ ਸਾਡੀਆਂ, ਸਾਡੀ ਨੂੰਹ ਲੱਗਦੀ ਆ ਉਹ, ਇੱਥੇ ਉਹ ਸੰਭਰੀ ਜਾਂਦੀ ਆ। ਅਸੀਂ ਇਹ ਮੁੰਡਿਆਂ ਨੂੰ ਆਖਿਆ, ਕੱਲੇ ਮੁੰਡੇ ਨੂੰ, ਇਸ ਪ੍ਰਧਾਨ ਨੂੰ ਆਖਿਆ ਸੀ, ਆਖਿਆ ਵੀ ਤੂੰ ਐਂ ਕਰ, ਬਾਬੇ ਨੂੰ ਕੱਲੇ ਨੂੰ ਬਹਿ ਕੇ ਕਹੇ ਵੀ ਭਾਈ ਬਾਬਾ ਜੀ, ਨਾ ਤਾਂ ਤੂੰ ਪਹਿਲੀ ਗੱਲ ਤਾਂ ਤੂੰ ਸ੍ਰੀ ਸਾਹਿਬ ਪਾ, ਦੂਸਰੀ ਬੇਨਤੀ ਵੀ ਤੂੰ ਉੱਥੋਂ ਆਉਣਾ ਕੱਪੜੇ ਪਾ ਕੇ ਆ ਆਪਦੇ। ਅਸੀਂ ਆਪਦੇ ਘਰਾਂ ਵਿੱਚ ਵੀ ਪਰਿਵਾਰ ਸਾਡੇ ਵੀ ਘਰਾਂ ਵਿੱਚ ਹੈਗੇ ਆ, ਮੇਰੇ ਘਰ ਵਾਲਾ ਵੀ ਹੈਗਾ। ਅਸੀਂ ਮੈਂ ਉਹਨੂੰ ਕਹਿੰਦੀ ਵੀ ਆਪਾਂ ਇਕੱਲੇ ਘਰੇ ਆਪਣੀ ਨੂੰਹ ਤੋਂ ਹੀ ਫਿਰਦੀ ਆ, ਵੀ ਆਪਾਂ ਤੇੜ ਚ ਪਰਨਾ ਬੰਨੋ, ਠੀਕ ਆ ਨਾ। ਅਸੀਂ ਤਾਂ ਹਜੇ ਗੱਲਾਂ ਇਹ ਉਹਨਾਂ ਥੋੜੀਆਂ ਹੀ ਕਰੀਆਂ ਸੀ, ਅੰਦਰ ਵੜ ਕੇ ਹੀ ਕਰੀਆਂ ਸੀ, ਤੇ ਉਹਨੇ ਸਾਨੂੰ ਐਡੀ ਵੱਡੀ ਸਾਡੇ ਤੇ ਦੋਸ਼ ਲਾਤਾ ਵੀ ਸਾਨੂੰ ਕਮੇਟੀ ਨੂੰ ਕੱਢਤਾ, ਵਿੱਚ ਸਾਡੇ ਨਾਂ ਲਈ ਜਾਂਦਾ। ਮੈਨੂੰ ਮੇਰਾ ਨਾਂ ਲਿਆ ਉਹਨੇ ਵਿੱਚ ਵੀਡੀਓ 'ਚ, ਕਹਿੰਦਾ ਵੀ ਅਮਰਜੀਤ ਵੀ ਵਿੱਚੋਂ ਨਿਕਲ ਗਈ। ਮੈਂ ਪਿੰਡ 'ਚ ਚੌਂਕੀਦਾਰ ਆ। ਮੈਂ ਪਹਿਲਾਂ ਜਿੱਦੇ ਕਮੇਟੀ ਬਣਦੀ ਸੀ ਉਹਦੇ ਮੈਂ ਕਿਹਾ ਮੇਰੇ ਕੋਲ ਬਹੁਤ ਕੰਮ ਆ, ਹੋਰ ਵੀ ਮੈਂ ਆਪਦਾ ਕਰਕੇ ਵੀ ਖਾਣਾ। ਇਹ ਮੁੰਡੇ ਮੈਨੂੰ ਕਹਿੰਦੇ ਵੀ ਨਹੀਂ ਚੱਲ ਤੂੰ ਸਾਡੇ ਨਾਲ ਜਿੰਨਾ ਕੁ ਸਹਿਯੋਗ ਦੇਂਗੀ ਉਹਨਾਂ ਕੁ ਦੇ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਸਹਿਯੋਗ ਉਹਨਾਂ ਦੇਵਾਂਗੀ।
ਪਿੰਡ ਕਿੱਡਾ ਵੱਡਾ ਜੀ?
ਪਿੰਡ ਸਾਡੀ ਹੈਗੀ ਤਿੰਨ ਸਾਢੇ ਤਿੰਨ ਸੌ ਵੋਟ ਆ ਸਾਡੀ, ਸਾਢੇ ਤਿੰਨ ਹਜ਼ਾਰ, ਪੈਂਤੀ ਸੌ ਵੋਟ ਆ ਸਾਡੀ, ਪੈਂਤੀ ਸੌ ਵੋਟ ਆ ਸਾਡੀ।
ਪੈਂਤੀ ਸੌ ਵੋਟ ਤੇ ਗੁਰਦੁਆਰੇ
ਗੁਰਦੁਆਰੇ ਤਿੰਨ।
ਸੰਗਤ ਆਉਂਦੀ ਸਾਰਿਆਂ ਚ?
ਹਾਂ, ਸੰਗਤ ਸਾਰਿਆਂ ਚ ਆਉਂਦੀ ਆ।
ਅੱਛਾ,
ਉਧਰ ਗ੍ਰੰਥੀ ਰੱਖਿਆ ਹੋਇਆ, ਉਧਰ ਸਾਡੇ
ਇਹ ਚੀਜ਼ ਦਾ ਤੁਸੀਂ ਜਿਹੜੇ ਕਹਿ ਰਹੇ ਹੋ ਕਿ ਉਹਨੇ ਅ, ਸ੍ਰੀ ਸਾਹਿਬ ਨਹੀਂ ਪਾਇਆ ਹੋਇਆਗਾ, ਉਦਾਂ ਹੀ ਰਹਿੰਦਾ ਸੀਗਾ, ਸ੍ਰੀ ਸਾਹਿਬ ਨਹੀਂ ਪਾਉਂਦਾ ਸੀਗਾ?
ਵਿੱਚ ਦੀ ਪਾ ਲੈਂਦਾ ਸੀ।
ਹਾਂ, ਕੀ ਸਬੂਤ ਆ ਤੁਹਾਡੇ ਕੋਲ, ਦਿਖਾ ਸਕਦੇ ਹੋ?
ਉਹ ਸਾਡੇ ਕੋਲ ਹੈਗਾ, ਸਾਡੇ ਕੋਲ ਹਾਂ ਹਾਂ ਹੈਗਾ ਹੈਗਾ
ਸਬੂਤ ਹੈ ਬਾਈ ਤੁਹਾਡੇ ਕੋਲ? ਹੈ?
ਹਾਂਜੀ,
ਹਾਂਜੀ, ਰਿਕਾਰਡਿੰਗ ਹੈ ਜੀ।
ਹੈਗਾ ਸਾਡੇ ਕੋਲ।
ਬਕਾਇਦਾ ਰਿਕਾਰਡਿੰਗ ਹੈ ਜੀ ਸਾਡੇ ਕੋਲੇ।
ਹੂੰ।
ਤੇ ਬਾਕੀ ਬੇਨਤੀ ਇਹ ਆ ਵੀ ਜਿਹੜੇ ਇਹ ਚੈਨਲ ਵਾਲੇ ਆਪਣੀ ਫੇਮ ਲਈ, ਆਪਣੀ ਚੜ੍ਹਾਈ ਲਈ ਸਾਨੂੰ ਵਰਤ ਰਹੇ ਆ, ਉਹਨਾਂ ਦਾ ਵੀ ਤੁਹਾਨੂੰ ਮੈਂ ਕਹਿ ਰਿਹਾ।
ਚਲੋ ਕੋਈ ਨਹੀਂ, ਇਹ ਜਦੋਂ ਫਿਰ ਉਹਨੇ ਜਿਹੜਾ ਪੱਖ ਰੱਖਿਆ ਉਹਨੇ ਤਾਂ ਉਸ ਹਿਸਾਬ ਨਾਲ ਗੱਲ ਕਰਦੀ, ਤੁਸੀਂ ਆਪਦਾ ਪੱਖ ਰੱਖਦੇ ਹੋ ਉਹਨਾਂ ਅੱਗੇ ਤਾਂ ਕੋਈ ਵੱਡੀ ਗੱਲ ਨਹੀਂ। ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਤੁਹਾਡੇ ਕੋਲ ਨੰਬਰ ਹੋਊਗਾ, ਇੱਥੇ ਆਏ ਵੀ ਸੀ ਮੈਨੂੰ ਲੱਗਦਾ ਵੀਰੇ।
ਗੱਲ ਕੀਤੀ ਗੱਲ ਕੀਤੀ ਸੀਗੀ ਜੀ ਅਸੀਂ ਅਸੀਂ ਗੱਲ ਇਹਨਾਂ ਨਾਲ ਇਹੀ ਕੀਤੀ ਸੀ ਵੀ ਭਾਈ ਜਦੋਂ ਤੁਸੀਂ ਵੀਡੀਓ ਪਾਉਣੇ ਹੋ, ਅਸੀਂ ਮੰਨ ਲਓ ਗੁਨਾਹਗਾਰ ਨਾ, ਸਾਡਾ ਪੱਖ ਪੱਖ ਲੈਣ ਦਾ ਤਾਂ ਫਰਜ਼ ਸੀਗਾ
ਹੂੰ। ਨਹੀਂ ਮੈਂ ਜੀ, ਹਾਂ ਠੀਕ ਹੈ, ਕਰੋ।
ਤੇਰਾਂ ਤਾਂ ਦੋਨਾਂ ਤਰ੍ਹਾਂ ਦੀ ਸੁਣਨੀ ਚਾਹੀਦੀ।
ਤੁਹਾਡਾ, ਸਾਨੂੰ ਪੁੱਛਣਾ ਤਾਂ ਚਾਹੀਦਾ ਸੀ ਵੀ ਭਾਈ ਤੁਸੀਂ ਪ੍ਰਧਾਨ ਹੋ ਜਾਂ ਜੋ ਵੀ ਕਮੇਟੀ ਦੇ ਮੈਂਬਰ ਹੋ, ਵੀ ਤੁਸੀਂ ਗ੍ਰੰਥੀ ਸਿੰਘ ਕਿਉਂ ਕੱਢਿਆ, ਕੀ ਕਾਰਨ ਕੱਢਿਆ।
ਹੂੰ ਹੂੰ
ਦੇਖੋ ਸਾਡੇ ਪਿੰਡ ਦੇ ਲਾਹਨਤਾਂ ਪੈ ਰਹੀਆਂ, ਸਾਡੀ ਕਮੇਟੀ ਦੇ ਲਾਹਨਤਾਂ ਪੈ ਰਹੀਆਂ, ਅਸੀਂ ਅਣਜਾਣ ਆ, ਸਾਨੂੰ ਸਮਝਦਾਰੀ ਦੇਣੀ ਚਾਹੀਦੀ ਆ, ਗੁਰੂ ਦੇ ਵਜ਼ੀਰਾਂ ਤੋਂ ਹੀ ਅਸੀਂ ਸਮਝਦਾਰੀ ਲੈਣੀ ਆ। ਦੂਸਰੀ ਬੇਨਤੀ ਇਹ ਆ ਜੀ ਸੰਗਤ ਨੂੰ ਵੀ ਜਿਹੜੇ ਪ੍ਰੂਫ ਆ ਆਪਣੇ ਬਾਬਾ ਜੀ ਦੇ, ਬਾਬਾ ਅਜਾਇਬ ਸਿੰਘ ਜੀ ਦੇ, ਜੋ ਭਾਈ ਰੂਪੇ ਤੋਂ ਨੂੰ, ਤੇ ਉਹਨਾਂ ਦੀ ਬਕਾਇਦਾ ਸਾਡੇ ਕੋਲੇ ਵੀਡੀਓ ਬਣੀ ਹੋਈ ਆ ਤੇ ਉਹ ਕੈਮਰਿਆਂ 'ਚ ਅਸੀਂ ਦਿਖਾ ਸਕਦੇ ਹਾਂ ਜੀ।
ਦਿਖਾਓ ਕੀ ਕੁਛ ਤੁਹਾਡੇ ਕੋਲ ਇਸੇ ਨੰਬਰ ਤੇ।
ਦਿਖਾਓ ਜੀ
ਆਹ ਦੇਖੋ ਜੀ,
ਹੂੰ।
ਕੈਮਰੇ ਸਾਹਮਣੇ, ਵੱਡੇ ਕੈਮਰੇ ਕੋਲ, ਵੱਡਾ ਵੱਡਾ।
ਉਹਨੂੰ ਉਹਨੂੰ ਪੁੱਛਿਆ ਸੀ ਵੀ ਸ੍ਰੀ ਸਾਹਿਬ ਨਹੀਂ ਪਾਇਆ ਉਸ ਦਿਨ, ਕਹਿੰਦਾ ਕਿ ਮੇਰਾ ਨਹੀਂ ਨਹੀਂ
ਨਹੀਂ ਹੋ ਸਕਦਾ ਥੱਲੇ ਦੀ ਪਾਇਆ ਹੋਵੇ, ਕੱਪੜੇ ਪਾਏ ਹੋਏ ਇੱਥੇ ਤਾਂ ਨਹੀਂ।
ਨਹੀਂ ਨਹੀਂ, ਦੇਖੋ ਜੀ, ਚੰਗੀ ਤਰ੍ਹਾਂ ਦੇਖੋ ਤੁਸੀਂ ਜੀ।
ਨਹੀਂ ਜੀ
ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਵੀ ਇਹੋ ਜਿਹੇ ਵਜ਼ੀਰ ਆ ਨਾ ਜੋ ਗੁਰੂ ਸਾਹਿਬ,
ਨਹੀਂ, ਇੱਥੇ ਤਾਂ ਚਲੋ ਮੰਨ ਲਿਆ, ਹੋਰ ਵਿਖਾਓ ਕੀ ਹੈ ਤੁਹਾਡੇ ਕੋਲ।
ਹੋਰ ਵੀ ਦਿਖਾ ਦੇ।
ਇਹ ਆਹ ਉਹ ਵੀਡੀਓ ਆ?
ਹਾਂਜੀ,
ਨਹੀਂ, ਇਹ ਉਹ ਤਾਂ ਨਹੀਂ ਵੀਡੀਓ ਜਿਹੜੀ
ਕੋਈ ਨਹੀਂ, ਦੇਖੋ ਇਹ ਵੀ ਦੇਖੋ,
ਇੱਥੋਂ ਜਾਂਦਾ ਵਾ ਵੀ ਆ ਜਾਂਦਾ,
ਇੱਥੇ ਪਾਈ ਹੈ ਜੀ ਕਿਰਪਾਨ,
ਇੱਥੇ ਪਾਈ ਆ। ਇੱਥੇ ਉਹ ਕਹਿ ਰਿਹਾ ਮੈਂ ਮੈਥੋਂ ਦੂਜਾ ਗ੍ਰੰਥੀ ਲੈ ਗਿਆ,
ਇੱਥੇ ਨਹੀਂ ਪਾਈ ਜੀ। ਇਹ ਵੀਡੀਓ ਉਹ ਆ ਸੰਗਤ ਜੀ।
ਨਹੀਂ ਜਿਹੜੀ ਉਹ ਤੁਸੀਂ ਕੱਪੜਿਆਂ ਵਾਲੀ ਗੱਲ ਕਹਿ ਰਹੇ ਸੀ, ਕੱਪੜੇ ਨਹੀਂ ਪਾਉਂਦੇ, ਉਹ ਕੀ ਸਬੂਤ ਆ ਤੁਹਾਡੇ ਕੋਲ?
ਉਹ ਵੀ ਕੱਢ ਕੇ ਦਿਖਾ ਜਿੱਥੇ ਭੈਣ ਸੰਭਰਦੀ ਫਿਰਦੀ ਹੈ।
ਹਾਂਜੀ,
ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਪਿਆਰੋ ਵੀ ਜਿਹੜੀ ਇਹ ਇਹ ਵੀਡੀਓ ਆ,
ਵੱਡੀ ਕਰਕੇ ਦਿਖਾਓ, ਜ਼ੂਮ ਕਰਕੇ ਦਿਖਾਓ।
ਇਹ ਉਹਨਾਂ ਨੂੰ ਭੇਜੀ ਗਈ ਆ ਜਿਨ੍ਹਾਂ ਨੇ ਸਾਡੇ ਚੈਨਲ, ਆਪਣੇ ਚੈਨਲ ਤੇ ਆਪਣੇ ਫੇਮ ਕਰਨ ਲਈ, ਲੈਣ ਲਈ ਸਾਨੂੰ ਬਦਨਾਮ ਕੀਤਾ, ਵੀ ਇਹਨਾਂ ਤੇ ਵੀ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਆ ਪਿਆਰੋ।
ਚਲੋ ਤੁਸੀਂ ਮੈਨੂੰ ਆ ਸੈਂਡ ਕਰ ਦਿਓ। ਇੱਥੇ ਸ੍ਰੀ ਸਾਹਿਬ ਨਹੀਂ ਪਾਇਆ ਹੋਇਆ?
ਨਾ ਨਾ ਸ੍ਰੀ ਸਾਹਿਬ ਪਾਇਆ, ਨਾ ਇਹਦੇ ਪੇਟ 'ਚ ਕੱਪੜੇ ਪਾਏ ਵੇ ਆ, ਕੱਲਾ ਕਸ਼ਹਿਰਾ ਹੈਗਾ।
ਨਹੀਂ ਪਾਇਆ ਜੀ।
ਆ ਆ ਵੀਡੀਓ ਦੀ ਗੱਲ ਕਰਦੇ ਤੁਸੀਂ?
ਹਾਂ, ਇਹ ਕੱਲਾ ਕਸ਼ਹਿਰਾ ਪਾਇਆ ਬੈਠੇ।
ਅੱਛਾ,
ਹੂੰ, ਨਾ ਸ੍ਰੀ ਸਾਹਿਬ ਪਾਇਆ ਵੇ।
ਕਈ ਵਾਰ ਤਾਂ ਸਵੇਰੇ ਨਾ ਜਦੋਂ ਆਉਂਦੇ ਸੀਗੇ ਅਸੀਂ, ਸ਼ਾਮ ਰਾਤ ਦੀ ਡਿਊਟੀ ਹੁੰਦੀ ਸੀਗੀ ਨਾ, ਤੇੜ ਦੇ ਵਿੱਚ ਹੁਣ ਭੈਣਾਂ ਖੜੀਆਂ ਕੀ ਬੋਲਣ ਨੂੰ ਕੱਲਾ ਵਸਤਰ ਵੀ ਨਹੀਂ, ਮੈਂ ਕਛਹਿਰਾ ਵੀ ਨਹੀਂ ਪਾਇਆ ਹੁੰਦਾ ਸੀਗਾ ਜੀ, ਕੱਲਾ ਕੱਪੜਾ ਹੀ ਬੰਨਿਆ ਹੁੰਦਾ ਸੀਗਾ ਜੀ। ਸਾਡੇ ਕੋਲ ਆ ਕੇ ਇੱਥੇ ਬਹਿੰਦੇ ਆ ਕੇ ਉਧਰੋਂ ਇਸ਼ਨਾਨ ਕਰਕੇ ਪਿੱਛੇ ਕਰਕੇ ਨਾ ਜੀ ਇੱਧਰ ਆਉਂਦੇ ਸਿੱਧੇ, ਸੋ ਆਪਾਂ ਕਸ਼ਹਿਰਾ ਸਾਹਿਬ ਇੱਧਰ ਆ ਕੇ ਪਾਉਂਦੇ ਜੀ ਉਹ। ਇਸ ਤਰ੍ਹਾਂ ਤਰ੍ਹਾਂ ਦੀ ਉਹ ਕੰਮ।
ਦੂਸਰੀ ਦੂਸਰੀ ਬੇਨਤੀ ਇਹ ਆ ਵੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਵੀ ਆਹ ਵੀ ਵੀਡੀਓ ਜ਼ਰੂਰ ਝਾਕ ਮਾਰਿਆ ਜਾਵੇ ਵੀ ਇੱਥੇ ਗ੍ਰੰਥੀ ਸਿੰਘ ਸਹੀ ਆ ਜਾਂ ਕਮੇਟੀ ਸਹੀ ਆ।
ਅਸੀਂ ਉਹ ਚੀਜ਼ਾਂ ਬੰਦੇ ਲੁਕਾਈਆਂ
ਇੱਥੇ ਕੀ ਹੋਇਆ ਹੁਣ?
ਅਨੰਤ ਨੰਗਾ ਬੈਠਾ ਸ੍ਰੀ ਸਾਹਿਬ ਹੈ ਨਹੀਂਗਾ,
ਸ੍ਰੀ ਸਾਹਿਬ ਨਹੀਂ ਪਾਇਆ ਜੀ।
ਹਾਂਜੀ,
ਸ੍ਰੀ ਸਾਹਿਬ ਹੈ ਨਹੀਂਗਾ, ਕੱਪੜੇ ਨਹੀਂ ਪਾਏ, ਸ੍ਰੀ ਸਾਹਿਬ ਨਹੀਂ ਪਾਏ।
ਸ੍ਰੀ ਸਾਹਿਬ ਨਹੀਂ ਪਾਇਆ। ਇਧਰੋਂ ਆਏ ਆ ਇਸ਼ਨਾਨ ਕਰਕੇ, ਇਧਰੋਂ ਬੀਬੀ ਝਾੜੂ ਮਾਰੀ
ਆ
ਉਧਰ ਕਮਰਾ ਉਹਦਾ
ਜਾਂਦੀ ਆ।
ਜਿਹੜੇ ਕੋਲੇ ਬੈਠੇ ਹੋਏ ਫਿਰ ਇਹ ਕੌਣ ਹੈ? ਇਹ ਕਹਿ ਨਹੀਂ ਸਕਦੇ ਵੀ ਤੁਹਾਡੇ ਸ੍ਰੀ ਸਾਹਿਬ ਨਹੀਂ ਪਾਇਆ ਹੋਇਆ?
ਕਿਹਾ ਸੀਗਾ ਜੀ।
ਫੇਰ ਹੀ ਫੇਰ ਹੀ ਉਹ ਪੜ ਕੇ ਨਾ ਜਿਹਨਾਂ ਨੇ ਕਿਹਾ ਤਾਂ।
ਉਹ ਫੇਰ ਭੜਕਿਆ ਜੀ।
ਤੁਸੀਂ ਉਹ ਇੱਥੇ ਆ ਜਿਹੜੇ
ਹਾਂ
ਹਾਂਜੀ,
ਨਾਲ ਬੈਠੇ ਹੋਏ ਆ, ਜਿਹੜੇ ਤੁਸੀਂ ਬਹਿ ਕੇ ਗੱਲ ਕਰ ਰਹੇ ਹੋ।
ਹਾਂ ਹਾਂ, ਇੱਕ ਆ ਮੁੰਡਾ ਬੈਠਾ ਹੈਗਾ, ਇੱਕ ਆ ਬੈਠਾ।
ਅਸੀਂ ਕਿਹਾ ਜੀ, ਅਸੀਂ ਆਖਿਆ ਬਾਬਾ ਜੀ ਉਧਰ ਬੀਬੀ ਝਾੜੂ ਮਾਰੀ ਜਾਂਦੀ ਆ, ਤੁਸੀਂ ਵਸਤਰ ਪਾ ਕੇ ਆਇਆ ਕਰੋ ਜਾਂ ਸ੍ਰੀ ਸਾਹਿਬ ਪਾ ਕੇ ਆਇਆ ਕਰੋ।
ਹਾਂ,
ਕੋਈ ਗੱਲ ਨਹੀਂ, ਅਸੀਂ ਪਾਲਿਆ ਕਰਾਂਗੇ, ਸਾਨੂੰ ਪਤਾ ਗਾ। ਅਸੀਂ ਗੁਰੂ ਘਰ ਦੇ ਵਜ਼ੀਰਾਂ ਤੋਂ ਕੀ ਸਿੱਖਾਂਗੇ? ਇਹ ਸਿੱਖਾਂਗੇ ਵੀ ਸਾਨੂੰ ਕਿਰਪਾਨ ਲਾਉਣੀ ਚਾਹੀਦੀ ਆ।
ਪਰ ਤੁਹਾਡੇ ਪਿੰਡ ਤੇ ਬਹੁਤ ਵੱਡਾ ਐਲੀਗੇਸ਼ਨ ਹੈ ਇਸ ਚੀਜ਼ ਦਾ ਕਿ ਤੁਹਾਡੇ
ਬਹੁਤ ਵੱਡਾ
ਅਸੀਂ ਤਾਂ
ਪਿੰਡ ਦੇ,
ਐਲੀਗੇਸ਼ਨ ਹੈ ਇਹ ਤੇ,
ਆਪ ਕਹੀ ਜਾਂਦੇ ਆ।
ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ?
ਬਹੁਤ ਵੱਡਾ ਐਲੀਗੇਸ਼ਨ ਹੈ ਜੀ ਇਹ,
ਹਾਂ, ਮੰਨਦੇ ਆ, ਮੰਨਦੇ ਆ।
ਹੈ ਸਭ ਤੋਂ ਵੱਡਾ ਐਲੀਗੇਸ਼ਨ ਸੀ ਕਿ ਇਸ ਪਿੰਡ ਦੇ ਵਿੱਚ ਕੋਈ ਸਿੱਖ ਹੀ ਹੈ ਨਹੀਂ ਕਿ ਇੱਕ ਅਪਾਹਜ ਗੁਰਸਿੱਖ ਜਿਹੜਾ ਉਹ ਇੱਕ ਸੇਵਾ ਕਰ ਰਿਹਾ।
ਬਹੁਤ ਵੱਡਾ ਐਲੀਗੇਸ਼ਨ ਹੈ ਜੀ ਇਹ, ਮੰਨ ਕੇ ਚੱਲੋ। ਹਾਂ ਹਾਂਜੀ ਹਾਂਜੀ ਹਾਂ,
ਸਭ ਤੋਂ ਇੱਕ ਇਹ ਐਲੀਗੇਸ਼ਨ ਸੀਗਾ।
ਬਿਲਕੁਲ ਸਹੀ ਗੱਲ ਹੈ ਨਾ। ਸਭ ਤੋਂ ਵੱਡਾ ਐਲੀਗੇਸ਼ਨ ਇਹੀ ਹੈ ਜੀ ਵੀ ਮੰਨ ਕੇ ਸਿੱਖੀ ਦੇ ਤੌਰ ਤੇ ਆਪਾਂ ਸਿੱਖੀ ਦਾ ਪਹਿਲਾਂ ਹੀ ਬਦਨਾਮ ਕਰੀ ਜਾਂਦੇ ਲੋਕ ਜੀ
ਬਾਹਰੋਂ ਆ ਕੇ, ਹਾਂ, ਬਾਹਰੋਂ ਆ ਕੇ ਕਰ।
ਹਾਂ
ਬਾਹਰਲੇ ਧੜੇ ਆ ਕੇ, ਤੇ ਇਹ ਜਿਹੇ ਲੋਕ ਆ ਕੇ ਆਪਾਂ ਨੂੰ ਧੜੇ ਬੰਦੀਆਂ ਕਰਕੇ ਕੋਈ ਮੰਨ ਕੇ ਚੱਲੇ ਆਪਸ ਵਿੱਚ ਲੜਾਉਂਦੇ ਆ, ਫਿੱਟ ਕਰਦੇ ਗਏ, ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਹੈਗੇ। ਉਹ ਚੰਗੀਆਂ ਗੱਲਾਂ ਨਹੀਂ ਗੀਆਂ ਜੀ ਇਹ ਚੀਜ਼ ਬਸ। ਜੋ ਵੀ ਮੰਨ ਕੇ ਚੱਲੋ ਇਸ ਤਰ੍ਹਾਂ ਦੇ ਆਪਾਂ ਨੂੰ ਸਿੱਖੀ ਦੇ ਧੱਬਾ ਗਾ ਜੀ ਜਿੱਦਾਂ, ਠੀਕ ਹੈ, ਚੀਜ਼ ਮੰਨਦੇ ਤਾਂ ਭਾਈ ਆਪਾਂ ਬਿਲਕੁਲ ਹੀ ਮੰਨਦੇ ਜੀ ਵੀ ਇੰਨੇ ਸਿੱਖ ਹੋਣ ਦੇ ਬਾਵਜੂਦ ਵੀ ਵੀ ਆਪਣੇ ਕੋਲ ਇੱਕ ਬੰਦਾ ਅਪਾਹਿਜ ਆਉਂਦਾ ਗਾ, ਉਹ ਕਮੇਟੀ ਦਾ ਫਰਜ਼ ਬਣਦਾ ਸੀ ਚੀਜ਼ ਦਾ ਵੀ ਘੱਟੋ ਘੱਟ ਦੋ ਮੈਂਬਰ ਬੰਦੇ, ਆਪ ਨਹੀਂ ਸਰ ਗੁਰਸਿੱਖ ਨਹੀਂ ਸਰ, ਦੋ ਬੰਦੇ ਲਾ ਕੇ ਘੱਟੋ ਘੱਟ ਬੰਦੇ ਵੀ ਮਹਾਰਾਜ ਪ੍ਰਕਾਸ਼ ਕਰ ਨਿਤਨੇਮ ਵੇਲੇ, ਤੇ ਉਹ ਸ਼ਾਮ ਨੂੰ ਸਵੇਰੇ ਮੰਨ ਕੇ ਜੇ ਪੌੜੀਆਂ ਤੋਂ ਉਤਰਦਾ, ਰੱਬ ਨਾ ਕਰੇ ਪੌੜੀਆਂ ਤੋਂ ਡਿੱਗ ਪੈਂਦਾ ਕੱਲਾ ਮਹਾਰਾਜ, ਕੁਛ ਵੀ ਹੋ ਸਕਦਾ ਮਹਾਰਾਜ ਦੇ ਅੰਗ ਖੁੱਲ ਜਾਂਦੇ, ਤੇ ਪਿੰਡ ਦੀ ਬਦਨਾਮੀ ਤਾਂ ਪਹਿਲਾਂ ਹੀ ਹੋ ਚੁੱਕੀ ਹੈ, ਉਦੋਂ ਵੱਧ ਬਦਨਾਮੀ ਹੁੰਦੀ।
ਹਾਂ, ਤੁਸੀਂ ਤਾਂ ਬਾ ਮੰਨਦੇ ਹੋ ਇਸ ਚੀਜ਼ ਨੂੰ? ਜੀ। ਕੁਝ ਵੀ ਹੋ ਸਕਦਾ ਸੀ, ਬਿਲਕੁਲ ਕੁਝ ਵੀ ਹੋ ਸਕਦਾ, ਬਿਲਕੁਲ ਬਿਲਕੁਲ ਬਿਲਕੁਲ।
ਲੋਕ ਤਾਂ ਇਦੋਂ ਪਹਿਲਾਂ ਧੱਬੇ ਲਾਈ ਜਾਂਦੇ ਆਪਣੇ ਮਹਾਰਾਜ ਦੇ ਸਰੂਪਾਂ ਨੂੰ, ਕਿਤੇ ਅੰਗ ਸਾੜ ਦਿੰਦੇ, ਕਿਤੇ ਕੁਛ ਕਰ ਦਿੰਦੇ ਜੀ। ਇਹ ਚੀਜ਼ਾਂ ਵਿੱਚ ਨੋਟਿਸ ਕੀਤਾ ਜਾਵੇ ਜੀ ਚੀਜ਼ਾਂ ਨੂੰ, ਹੈ ਜੀ।
ਅੱਛਾ ਜੀ,
ਹੋਰ ਵੀ ਇਹ ਮੰਨ ਕੇ ਚੱਲੋ ਸਿੱਖੀ ਨੂੰ ਖਿੱਚ ਰਹੇ ਨੇ ਲੋਕ, ਪਹਿਲਾਂ ਹੀ ਆਪਣੇ 'ਚ ਦਫਾੜਾਂ ਹੋਈਆਂ ਪਈਆਂ ਸਿੱਖੀ ਦੇ ਵਿੱਚ ਜੀ, ਕੋਈ ਕਿਸੇ ਨੂੰ ਮੰਨਦਾ, ਕੋਈ ਕਿਸੇ ਧਰਮ ਵਿੱਚ ਜਾ ਰਿਹਾ, ਕੋਈ ਕੋਈ ਲੋਕ ਈਸਾਈ ਧਰਮ ਵੱਲ ਜਾ ਰਿਹਾ, ਕਿਉਂ ਜਾ ਰਹੇ ਨੇ ਜੀ?
ਬਿਲਕੁਲ।
ਹੈ ਜੀ, ਇਹ ਚੀਜ਼ ਸੋਚਣ ਵਾਲੀ ਹੈ ਜੀ।
ਹੂੰ ਜੀ ਬਿਲਕੁਲ।
ਇਹ ਗੋ ਜੇ ਆਪਾਂ ਚੰਗਾ ਮਹਾਰਾਜ ਦਾ ਜੀ ਰੱਖਾਂਗੇ, ਆਪਾਂ ਨੂੰ ਚੰਗੀ ਸਿਹਤ ਦੇਊਗਾ ਜੀ, ਤਾਂ ਉਹੀ ਚੀਜ਼ ਆਪਣੇ ਮੰਨ ਕੇ ਚੱਲ ਪ੍ਰਭਾਵ ਪਾਊਗੀ ਸਿੱਖਾਂ ਤੇ, ਬੱਚਿਆਂ ਤੇ ਪ੍ਰਭਾਵ ਪਾਊਗਾ, ਚੰਗਾ ਚੰਗਾ ਸੰਥਿਆ ਦੇਊਗਾ ਮਹਾਰਾਜ ਦੇ ਵੀਰ, ਤੇ ਆਪਾਂ ਚੰਗੀ ਐਲੀਗੇਸ਼ਨ ਹੋਊਗਾ ਜੀ, ਇਹੀ ਚੀਜ਼ ਹੁੰਦੀ ਹੈ।
ਠੀਕ ਹੈ। ਠੀਕ ਠੀਕ ਹੈ। ਹਾਂਜੀ ਬੀਬੀ ਜੀ, ਤੁਸੀਂ ਵੀ ਰੱਖਣੀ ਗੱਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ ਸਾਨੂੰ ਕੋਈ ਹਾਂ ਕੋਈ ਨਾ ਜੀ, ਹੱਸਿਆ ਸੀ ਕੋਈ ਨਹੀਂ।
ਉਹਦੇ ਉਹਦੇ ਹੋ ਜਾਓ ਬੀਬੀ ਜੀ ਪਰਾਂ, ਸਾਡੇ ਧੀਆਂ ਪੋਤੀਆਂ, ਤੁਸੀਂ ਪਿੱਛੇ ਪਿੱਛੇ।
ਹੋਰ ਜੀ, ਜਦੋਂ ਰਹਿਰਾਸ ਦੇ ਟਾਈਮ ਤੜਕੇ ਅੰਮ੍ਰਿਤ ਵੇਲੇ ਜਦੋਂ ਸਮਾਪਤੀ ਹੁੰਦੀ ਸੀ ਹੁਕਮਨਾਮੇ ਦੀ, ਤੇ ਉਦੋਂ ਬਾਅਦ ਫਿਰ ਉਹ ਮਹਾਰਾਜ ਦੀ ਤਾਗਿਆ ਵਿੱਚ ਬੈਠ ਕੇ ਇਸ ਤਰ੍ਹਾਂ ਬੋਲਦੇ, ਸਾਨੂੰ ਉਹਨਾਂ ਪੰਜਾਂ ਕਟਾਰਾਂ ਦਾ ਬਹੁਤ ਦੁੱਖ ਹੈ।
ਹੂੰ
ਜਦੋਂ ਕਹਿ ਦਿੰਦੇ ਸੀਗੇ ਵੀ ਵੱਡੇ ਵੱਡੇ ਕਸਹਿਰੇ ਪਾ ਕੇ, ਵੱਡੀਆਂ ਵੱਡੀਆਂ ਕਿਰਪਾਨਾਂ ਪਾ ਕੇ, ਵੱਡੇ ਵੱਡੀਆਂ ਦਸਤਾਰਾਂ ਲਾ ਕੇ ਤੇ ਵੱਡੇ ਵੱਡੇ ਦਾੜੇ ਰੱਖ ਕੇ ਤੇ ਵੀ ਸਾਡੇ ਤੇ ਉਂਗਲਾਂ ਚੱਕਦੇ ਆ, ਸਾਨੂੰ ਇਹਦਾ ਬਹੁਤ ਦੁੱਖ ਆ। ਇਹ ਸਾਡੀ ਜਾਨ ਨੂੰ ਵੱਧ ਕੇ ਪਿਆਰੇ ਪੰਜ ਕਟਾਰ ਜਿਹੜੇ
ਹੂੰ
ਸਾਨੂੰ ਵੱਧ ਪਿਆਰੇ ਆ ਜਾਨ ਤੋਂ, ਸਾਡੀ ਜਾਨ ਜਾਵੇ ਜਾਵੇ, ਸਾਡੇ ਪੰਜਾਂ ਕਟਾਰਾਂ ਤੱਕ ਕੋਈ ਉਂਗਲ ਨਾ ਚੱਕੇ।
ਹੂੰ
ਸਾਨੂੰ ਇਹਦਾ ਬਹੁਤ ਦੁੱਖ ਆ। ਪਹਿਲਾਂ ਪਿਆਰ ਨਾਲ ਵੀ ਕਿਹਾ, ਉਹ ਮਹਾਰਾਜ ਦੀ ਤਾਗਿਆ ਦੇ ਵਿੱਚ ਬਹਿ ਕੇ ਜਦੋਂ ਮਹਾਰਾਜ ਦੇ ਤੜਕੇ ਅੰਮ੍ਰਿਤ ਵੇਲੇ ਅਰਦਾਸ ਬੇਨਤੀ ਹੁਕਮਨਾਮਾ ਹੁੰਦਾ, ਉਦੋਂ ਬਾਅਦ ਚ ਉਹਨੇ ਆਹੀ ਬਚਨ ਬੋਲਣੇ ਹੁੰਦੇ।
ਉਹ ਸਾਡਾ ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਉਂਗਲਾਂ ਚੱਕੀ ਜਾਂਦਾ ਸੀ ਉਹ।
ਫਿਰ ਇੱਕ ਭੈਣ ਸਾਡੀ ਬੀਬੀ ਅੰਮ੍ਰਿਤ ਛਕਿਆ, ਉਹ ਉੱਠ ਕੇ ਬਾਹਰ ਆ ਕੇ ਕਹਿੰਦੀ ਬਾਬਾ ਜੀ ਤੁਸੀਂ ਕੀ ਬੋਲਦੇ ਹੋ? ਕਹਿੰਦਾ ਚੱਲ ਚੱਲ ਭਾਈ ਤੂੰ ਪਰੇ ਕੇ। ਫਿਰ ਇਸ ਗੱਲ ਤੋਂ ਹੁਣ ਉਹ ਭਾਈ ਦੁਖੀ ਹੋ ਕੇ ਕਹਿੰਦਾ ਮੈਂ ਤਾਂ ਵੀ ਜਾਣਾਗਾ।
ਜੇ ਤੁਸੀਂ ਟੋਕਦੇ ਸੀ ਤੇ ਕਹਿੰਦਾ ਮੈਂ ਜਾਣਾ।
ਹਾਂ ਵੀ ਮੈਂ ਜਾਣਾਗਾ। ਜਦੋਂ ਇੰਨੀ ਸਭਾ ਸੰਗਤ ਦੇ ਵਿੱਚ ਅੰਮ੍ਰਿਤ ਵੇਲੇ ਇਹ ਵਾਕ ਬੋਲਦਾ, ਫਿਰ ਉਹ ਕੀ ਸਿੱਖਿਆ ਦਿੰਦਾ ਸੀ?
ਦੂਸਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਵੀ ਇਹ ਵੀਡੀਓ ਜਿਹੜੀ ਉਹ ਹੈ ਵੀ ਜਿਹੜੀ ਬਾਬੇ ਨਾਲ ਕੋਈ ਗੱਲਬਾਤ ਵਿਚਾਰ ਸਾਂਝੇ ਕੀਤੇ ਆ ਬੀਬੀ ਨੇ, ਜਿੱਥੇ ਬਾਬਾ ਜੀ ਨੂੰ ਇਹ ਕਿਹਾ ਵੀ ਬਾਬਾ ਜੀ ਤੁਹਾਨੂੰ ਇਹ ਗੁਰੂ ਘਰੇ ਨਹੀਂ ਬੋਲਣਾ ਚਾਹੀਦਾ।
ਅੱਛਾ, ਇਹ ਉਦੋਂ ਦੀ ਵੀਡੀਓ,
ਹਾਂਜੀ।
ਠੀਕ ਹੈ।
ਤੇ ਇੱਕ ਵੀਡੀਓ ਇਹ ਆ ਜੀ, ਜਿਹੜਾ ਬਾਬਾ ਜੀ ਸਾਡੇ ਤੇ ਐਲੀਗੇਸ਼ਨ ਲਾ ਰਹੇ ਆ ਵੀ ਸਾਨੂੰ ਗੁਰੂ ਘਰੋਂ ਕੱਢਿਆ ਗਿਆ। ਇਹ ਪੁਰਾਣੀ ਕਮੇਟੀ ਬੈਠੀ ਹੈ ਜੀ ਤੇ ਅਸੀਂ ਇੱਥੇ ਬੈਠੇ ਆ, ਸਾਨੂੰ ਇੱਥੇ ਬੁਲਾਇਆ ਇਹਨਾਂ ਨੇ, ਉਹ ਹਾਵੀ ਹੋ ਰਹੇ ਆ ਸਾਡੇ ਤੇ। ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਵੀ ਸਾਡਾ ਜ਼ਰੂਰ ਸਾਥ ਦਿਓ। ਜੇ ਅਸੀਂ ਗੁਨਾਹਗਾਰ ਆ ਤਾਂ ਸਾਨੂੰ ਸਜ਼ਾ ਮਿਲਣੀ ਚਾਹੀਦੀ ਆ, ਪਰ ਜੇ ਪੁਰਾਣੀ ਕਮੇਟੀ ਜਾਂ ਗ੍ਰੰਥੀ ਸਾਹਿਬ ਇਸ ਚੀਜ਼ ਦੀ ਓਟ ਲੈ ਰਹੇ ਆ ਗੁਰੂ ਸਾਹਿਬ ਦੀ, ਉਹਨਾਂ ਤੇ ਬਣਦੀ ਕਾਰਵਾਈ ਉਹਨਾਂ ਤੇ ਵੀ ਹੋਣੀ ਚਾਹੀਦੀ ਆ। ਜੇ ਅਸੀਂ ਗੁਨਾਹਗਾਰ ਆ, ਸਾਡੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ।
ਸ਼੍ਰੋਮਣੀ ਕਮੇਟੀ ਆਈ ਤਾਂ ਸੀਗੀ, ਕੁਛ ਕੱਢ ਕੇ ਨਹੀਂ ਗਿਆ?
ਨਹੀਂ ਆਈ ਜੀ, ਇਹ ਇਹ ਮੈਂ ਦੇਣਾ ਜੀ ਸਾਨੂੰ ਇਹ
ਨਹੀਂ ਆਈ।
ਉਹ ਉਹ ਕਹਿੰਦੇ ਆਈ ਆ।
ਜਿਹੜਾ ਉਹ ਮਤਲਬ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਸ਼੍ਰੋਮਣੀ ਕਮੇਟੀ ਦੇ ਮਤਲਬ ਕੋਈ ਮੁਲਾਜ਼ਮ ਆਏ ਸੀਗੇ, ਇਹ ਸਿਰਫ ਉਹ ਤਾਂ ਸ- ਸਿੰਘ ਸਾਹਿਬ ਆਏ ਸੀਗੇ ਜੀ, ਆਪਣੇ ਘਾਲ ਸਿੰਘ, ਬਾਬਾ ਗੁਰਪ੍ਰੀਤ ਸਿੰਘ ਜੀ ਘਾਲ, ਆਪਣਾ ਹਰਗੋਬਿੰਦ ਪਾਤਸ਼ਾਹ ਜੀ ਦੇ।
ਹਾਂ, ਬੁੱਢਾ ਦਲ ਦੇ ਜਾਂ ਤਰਨਾ ਦਲ ਦੇ ਵੀ ਕਹਿ ਰਹੇ ਸੀਗੇ। ਹਾਂ, ਚਲੋ, ਸ਼੍ਰੋਮਣੀ ਕਮੇਟੀ ਤੋਂ ਨਹੀਂ ਆਇਆ ਕੋਈ?
ਉਹ- ਨਹੀਂ ਆਏ, ਨਹੀਂ ਆਏ। ਇਹ ਉਹਦਾ ਆਪਦੇ ਉਹ ਆਪਦੇ ਕਹਿ ਰਿਹਾ ਵੀ ਸ਼੍ਰੋਮਣੀ ਕਮੇਟੀ ਦੇ ਕੋਈ ਵੀ ਬੰਦਾ ਇੱਥੇ ਆਇਆ ਹੋਵੇ, ਕਮੇਟੀ ਦੇ ਕੋਲ ਤੁਸੀਂ ਮਤਲਬ ਜਾ ਕੇ ਪੜਤਾਲ ਕਰ ਸਕਦੇ ਹੋ ਕਿਹਦੀ ਡਿਊਟੀ ਲਾਈ ਹੈ।
ਉਹ ਕਹਿ ਰਹੇ ਨੇ ਆਪਦੀ ਵੀਡੀਓ 'ਚ।
ਇਹ ਮਤਲਬ ਕਮੇਟੀ ਨੂੰ ਬਦਨਾਮ ਕਰਨ ਵਾਸਤੇ।
ਨਹੀਂ, ਚਲੋ ਇੱਕ ਇੱਕ ਇਹ ਵੀ ਠੀਕ ਹੈ, ਜੇ ਸ਼੍ਰੋਮਣੀ ਐਡਾ ਵੱਡਾ ਕੰਮ ਤੁਹਾਡੇ ਪਿੰਡ ਹੋਇਆ, ਵੀਡੀਓ ਵਾਇਰਲ ਹੋਈ, ਤਾਂ ਸ਼੍ਰੋਮਣੀ ਕਮੇਟੀ ਆਈ ਵੀ ਨਹੀਂ।
ਹਾਂਜੀ, ਨਹੀਂ ਜੀ ਆਈ, ਨਹੀਂ ਆਈ, ਇਹ ਵੀ ਸੱਚ ਹੈ ਜੀ।
ਉਹ ਕਹਿੰਦਾ ਵੀ ਆਈ ਆ, ਪਰ ਬਹੁਤ ਮਾੜੀ ਗੱਲ ਜੇ ਸ਼੍ਰੋਮਣੀ ਕਮੇਟੀ ਨਹੀਂ ਆਈ ਤਾਂ।
ਉਹ ਕਹਿੰਦਾ ਆਈ ਹੈ, ਇਹ ਗਲਤ ਹੈ ਜੀ, ਗਲਤੀ ਹੈ ਜੀ। ਨਹੀਂ, ਉਹਦੀ ਵੱਡੀ ਗਲਤੀ ਹੈ ਨਾ ਜੀ, ਕਿਉਂ ਕਹਿ ਰਿਹਾ ਜਦੋਂ ਆਈ ਨਹੀਂ ਹੈ।
ਹਾਂ, ਆਈ ਨਹੀਂ, ਉਹ ਝੂਠ ਬੋਲ ਰਿਹਾ, ਪਰ ਗਲਤੀ ਉਹਨਾਂ ਦੀ ਵੀ ਕਿਉਂ ਨਹੀਂ ਆਈ, ਪੜਤਾਲ ਤਾਂ ਕਰਨੀ ਚਾਹੀਦੀ ਸੀ ਕੀ ਸਹੀ ਹੈ ਤੇ ਕੀ
ਹਾਂਜੀ, ਉਹ ਝੂਠ ਬੋਲ ਰਿਹਾ, ਕਿਉਂ ਨਹੀਂ ਆਈ, ਕਿਉਂ ਨਹੀਂ ਆਈ। ਹਾਂਜੀ, ਇਹ ਵੀ ਕਮੇਟੀ ਦਾ ਮਤਲਬ ਫਰਜ਼ ਬਣਦਾ ਸੀਗਾ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦਾ, ਕਿਸੇ ਦਾ ਵੀ, ਉਹਨਾਂ ਦੇ ਜਥੇਦਾਰ ਦਾ ਵੀ ਹੱਕ ਬਣਦਾ ਸੀ ਵੀ ਉੱਥੇ ਜਾ ਕੇ ਆਪਾਂ ਆਪਾਂ ਕੀ ਕਰੀਏ, ਆਪਾਂ ਕੀ ਕਰੀਏ ਉੱਥੇ ਜਾ ਕੇ।
ਹਾਂ, ਸ਼ਾਇਦ ਉਹ ਬਾਦਲਾਂ ਦੀ ਉਹ ਮਾਫੀ ਚ ਬਿਜੀ ਹੋਣਗੇ। ਹੂੰ
ਆਹ ਕਾਰਨ ਹੋ ਗਿਆ। ਇੱਕ ਵਾਰੀ ਪਹਿਲਾਂ ਹੋਇਆ ਸੀ ਜੀ ਵੱਡੇ ਗੁਰਦੁਆਰਾ ਸਾਹਿਬ, ਉਦੋਂ ਕਿੱਡਾ ਮਤਲਬ ਸਾਰੇ ਹਿੰਦੁਸਤਾਨ ਦੇ ਵਿੱਚ ਇਹ ਗੱਲ ਫੈਲ ਗਈ ਵੀ ਫਲਾਨਾ ਪਿੰਡ ਹੈ,
ਹੂੰ ਉਦੋਂ ਕੀ ਹੋਇਆ ਤੁਹਾਡੇ ਪਿੰਡ?
ਉਦੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਨਾਲ ਨਹੀਂ, ਮਤਲਬ ਦੋ ਬੀਬੀਆਂ ਨੇ ਛੇੜਖਾਨੀ ਕਰ ਲਈ ਸੀਗੀ, ਉਹ ਸ਼ੌਂਕ ਕਹਿਣ ਲੱਗ ਹਾਂਜੀ ਹਾਂਜੀ ਹਾਂਜੀ
ਚਰਚਾ 'ਚ ਹੀ ਰਹਿੰਦਾ ਤੁਹਾਡਾ ਪਿੰਡ ਹਮੇਸ਼ਾ।
ਨਹੀਂ, ਉਹ ਤਾਂ ਐਸੀ ਬੇਟਾ ਦੋ ਬੀਬੀਆਂ ਸੀਗੀਆਂ, ਉਹ ਕਹਿੰਦੀ ਵੀ ਮੈਂ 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 ਗੁਰੂ ਗ੍ਰੰਥ ਕਰਦੇ ਸੱਚੀ ਆ, ਉਹ ਕਹਿੰਦੀ ਮੈਂ ਸੱਚੀ ਆ।
ਇੰਨੇ ਗੁਰਸਿੱਖ ਬੰਦੇ ਨੇ ਜੀ ਇਸ ਅਹ, ਮਤਲਬ ਨਗਰ ਦੇ ਵਿੱਚ, ਤੇ ਇਹ ਚੀਜ਼ਾਂ ਦੂਜਿਆਂ ਨਾਲ
ਉਹ ਕਹਿੰਦੀ ਮੈਂ ਚੱਕਣਾ ਮਹਾਰਾਜ, ਉਹ ਕਹਿੰਦੀ ਮੈਂ ਚੱਕਣਾ ਮਹਾਰਾਜ।
ਬਸ ਆਹ ਗੱਲ ਸੀ ਨਾ।
ਬਸ ਆਹੀ ਗੱਲ ਹੋਈ ਸੀ, ਚੱਕਿਆ ਨਹੀਂ ਸੀ ਉਹਨਾਂ ਨੇ, ਬਸ ਵੀ ਐ ਹੱਥ ਪਾਇਆ ਸੀ ਮਹਾਰਾਜ ਨੂੰ। ਅਸੀਂ ਉਹਨਾਂ ਨੂੰ ਇਹ ਆਖਿਆ ਵੀ ਐ ਚੱਕਣ ਦਾ ਕੋਈ ਛੋਟੀ ਮੋਟੀ ਗੱਲ ਆ? ਮਹਾਰਾਜ ਐ ਚੱਕਣੇ, ਪ੍ਰਕਾਸ਼ ਹੋਵੇ ਮਹਾਰਾਜ ਤੁਸੀਂ ਚੱਕ ਦੋ, ਮਹਾਰਾਜ ਨੂੰ ਤੁਸੀਂ ਕਿਵੇਂ ਚੱਕ ਲਓਗੇ?
ਪ੍ਰਕਾਸ਼ ਹੋਏ ਨੂੰ ਮਹਾਰਾਜ ਨੂੰ ਚੱਕਦੇ ਸੀਗੇ, ਕੋਈ ਘਰ ਦੇ ਵਿੱਚ ਕੋਈ ਗੱਲ
ਉਦੋਂ ਆਹ ਗੱਲ ਹੋਈ ਸੀ।
ਠੀਕ ਹੈ। ਇਹ ਇਹਨਾਂ ਦੇ ਪਿੰਡ ਦੇ ਵੱਲੋਂ ਜਿਹੜਾ ਪੱਖ ਰੱਖਿਆ ਗਿਆ, ਕਮੇਟੀ ਨਵੀਂ ਹੈ, ਇਹਨਾਂ ਦੇ ਵੱਲੋਂ ਇਹ ਪੱਖ ਹੈ ਕਿ ਜਿਹੜਾ ਆਪਾਂ ਪਿਛਲੇ ਦਿਨ ਹੀ ਇੱਕ ਬਾਬਾ ਅਜਾਇਬ ਸਿੰਘ ਦੀ ਇੰਟਰਵਿਊ ਕੀਤੀ ਸੀ ਕਿ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਉਸ ਗੁਰੂ ਘਰ ਦੀ ਸੇਵਾ ਕੀਤੀ, ਸੇਵਾ ਛੱਡ ਕੇ ਆ ਗਏ, ਤੇ ਉਹਨਾਂ ਨੇ ਇੱਕ ਦੋ ਵਾਰੀ ਐਵੇਂ ਜ਼ਿਕਰ ਕੀਤਾ ਕਿ ਮੈਨੂੰ ਕੱਢ ਦਿੱਤਾ ਗਿਆ, ਪਰ ਇਹਨਾਂ ਦਾ ਪੱਖ ਰੱਖਿਆ ਕਿ ਅਸੀਂ ਕੱਢਿਆ ਨਹੀਂ ਗਿਆ, ਕਿ ਬਾਬਾ ਖੁਦ ਜਿਹੜਾ ਇੱਥੋਂ ਸੇਵਾ ਮੁਕਤ ਹੋ ਕੇ ਚਲਾ ਗਿਆ, ਹਿਸਾਬ ਦੀ ਨਕਲ ਦੇ ਦਿੱਤੀ ਜਾਂ ਹੋਰ ਬਹੁਤ ਕੁਝ ਇਹਨਾਂ ਨੇ ਦੱਸਿਆ। ਤੇ ਕੁਝ ਇਹਨਾਂ ਨੇ ਵੀ ਫਿਰ ਗੁੱਸੇ ਦੇ ਵਿੱਚ ਆ ਕੇ ਥੋੜੇ ਬਹੁਤ ਇਲਜ਼ਾਮ ਲਾਏ ਕਿ ਬਾਬਾ ਜਿਹੜਾ ਸ੍ਰੀ ਸਾਹਿਬ ਉੱਤੋਂ ਦੀ ਨਹੀਂ ਪਾਉਂਦੇ ਸੀ ਜਾਂ ਬਸਤਰ ਜਿਹੜੇ ਉਹ ਨਹੀਂ ਪਹਿਨਦੇ ਸੀਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜੁੜੇ ਰਹੋ ਸਾਡੇ ਨਾਲ। ਮੈਂ Jagmeet singh khappian wali।
Waheguru ji ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।